ਜੇ ਮੈਂ ਮਰ ਗਈ ਤੇ ਮੇਰੀ ਧੀ ਦੀਆਂ ਰੀਝਾਂ ਕੌਣ ਪੂਰੀਆਂ ਕਰੂਗਾ?
ਹਾਂ।
ਉਹਦੇ ਮਨ 'ਚ ਇੱਕ ਹੋਰ ਹੋਰ ਇਹ ਹੋਰ ਵੀ ਚਾਅ ਹੁੰਦਾ ਸੀ ਕਿ ਮੈਂ ਉਦੋਂ ਹੀ ਕੱਢ ਕੇ ਸੋਨਾ ਅੱਗੇ ਰੱਖਣਾ ਵੀ ਸਰਪ੍ਰਾਈਜ਼ ਦੇਣਾ, ਵੀ ਜਦੋਂ ਬੱਚੀ ਦਾ ਵਿਆਹ ਹੋਊਗਾ ਵੀ ਇਹ ਪੁੱਛਣਗੇ ਕਿੱਥੋਂ ਆਇਆ,
ਸਰਪ੍ਰਾਈਜ਼ ਦੇਣਾ, ਬਿਲਕੁਲ। ਹੂੰ।
ਕਿਉਂਕਿ ਕਿੱਥੇ ਮਾਣ ਸੀ ਵੀ ਵਾਕਈ ਵੀ ਉਹਨੇ ਮਿਹਨਤ ਕੀਤੀ। ਤੇ ਇਹ ਹੈ ਵੀ ਜਦੋਂ ਮੈਂ ਮਤਲਬ ਖਵਾ ਖਵਾ
ਤੇ ਚਲੋ ਖੁਆਇਆ ਨਹੀਂ, ਉਹਦੇ ਲੁਟੇਰੇ ਪੈ ਗਏ ਨਾ।
ਹੂੰ ਉਹ ਨਿਸ਼ਾਨੀਆਂ ਦਾ ਮਤਲਬ ਜਿਹੜਾ ਦੁੱਖ ਜ਼ਿਆਦਾ ਸੀ।
ਹਾਂ।
ਮੇਰੇ ਸਿੰਘਣੀ ਸੀ, ਉਹਨੇ ਵੀ ਬੜੀਆਂ ਪਹਿਲਾਂ ਚਲੋ ਮੁਸ਼ਕਲਾਂ ਹੁੰਦੀਆਂ ਨੇ ਵੀ ਘਰ ਦੇ ਵਿੱਚ ਵੀ ਕਮੇਟੀਆਂ ਪਾ ਪਾ ਕੇ ਉਹਨੇ ਤੇ ਮਤਲਬ ਬੜੇ ਚਾਅ ਦੇ ਨਾਲ ਬਣਾਇਆ ਸੀ। ਜ਼ਿਆਦਾਤਰ ਮੇਰੇ 'ਤੇ ਕਮੈਂਟ ਆਉਂਦੇ ਨੇ ਵੀ ਸ਼ਾਇਦ ਹੋ ਸਕਦਾ ਇਹ ਨਾਲ ਲੈ ਕੇ ਆ ਵੀ ਇਹਨਾਂ ਦੀ ਮਿਲੀ ਭੁਗਤ ਹੋਵੇ। ਨਸ਼ੇ ਦੇ ਨਾਲ ਅੰਨੇ ਹੋਏ, ਉਹਨਾਂ ਨੂੰ ਪਤਾ ਹੀ ਨਹੀਂ ਕਿਸੇ ਦਾ ਵੀ ਕਿੱਦਾਂ ਕਿਸੇ ਨੇ ਪੈਸਾ ਬਣਾਇਆ, ਕਿੱਦਾਂ ਜੋੜਿਆ, ਕਿੱਦਾਂ ਕਾਰਜ ਹੁੰਦੇ ਆ।
ਹੂੰ।
ਜਦੋਂ ਮਤਲਬ ਅਸਲ ਤੋਂ ਹੋਏ ਵੀ ਜਾਂ ਉਹਨਾਂ ਦੇ ਆਪਣੇ ਬੱਚੇ ਘਰ ਹੋਣ, ਧੀਆਂ ਹੋਣ, ਉਹਨਾਂ ਨੂੰ ਪਤਾ ਹੋਵੇ ਵੀ ਕਿੱਦਾਂ ਕਾਰਜ ਕਰਨੇ।
ਬਿਲਕੁਲ।
ਤੇ ਜਦੋਂ ਇਹੋ ਜਿਹੀਆਂ ਗੱਲਾਂ ਪਰ ਨਸ਼ੇ ਖਾਧੇ ਤੇ ਬਸ ਚਿੱਟੇ ਦਿਨ ਇੰਨੀਆਂ ਦਲੇਰੀਆਂ।
ਤੇ ਨਾਲੇ ਪਤਾ ਨਹੀਂ ਪਿੱਛੇ ਕਿੰਨੇ ਬੰਦੇ ਹੋਰ ਨੇ, ਇਹਨਾਂ ਕੋਲ ਕਿਹੜਾ ਕਿਹੜਾ ਵੈਪਨ ਹੈ।
ਹਾਂਜੀ
ਤਾਂ ਤੁਸੀਂ ਤੁਸੀਂ ਤੇ ਵੇਖੋ, ਤੁਸੀਂ ਤੇ ਕੋਈ ਡਾਕਾ ਮਾਰਨ ਥੋੜ੍ਹੀ ਗਏ ਹੋ, ਤੁਸੀਂ ਤਾਂ ਆਪਣਾ ਕੰਮ ਕਰ, ਜਿਹੜਾ ਡਾਕਾ ਮਾਰਨ ਦੀ ਨੀਅਤ ਨਾਲ ਆਇਆ ਉਹ ਕੋਈ ਵੀ ਨੁਕਸਾਨ ਕਰ ਸਕਦਾ।
ਹਾਂਜੀ ਬਿਲਕੁਲ। ਹਾਂਜੀ ਹਾਂਜੀ ਹਾਂ
ਉਹ ਤੇ ਵੇਖੋ ਜਿਹਦੇ ਨਾਲ ਵਾਪਰਦੀ ਹੈ ਨਾ, ਮੇਰੇ ਖਿਆਲ ਨਾਲ ਉਹਨੂੰ ਪਤਾ ਲੱਗਦਾ ਵੀ ਉਸ ਸਮੇਂ ਹਾਲਾਤ ਕੀ ਬਣੇ ਸੀ।
ਬਿਲਕੁਲ।
ਮੇਰੇ ਵਰਗੇ ਨੇ ਵੇਖਣ ਨੇ ਕਹਿ ਦੇਣਾ ਜੀ ਇਹਨਾਂ ਨੂੰ ਪਿੱਛੋਂ ਗੋਲੀ ਮਾਰ ਦੇਣੀ ਚਾਹੀਦੀ ਸੀ, ਇਹਨਾਂ ਨੂੰ ਫੜ ਲੈਣਾ ਚਾਹੀਦਾ ਸੀ, ਇਹਨਾਂ ਨੂੰ ਧੱਕਾ ਮਾਰ ਕੇ ਸੁੱਟ ਦੇਣਾ ਚਾਹੀਦਾ ਸੀ।
ਹਾਂਜੀ ਬਿਲਕੁਲ। ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ।
ਜਿਹਦਾ ਤੇ ਨੁਕਸਾਨ ਹੋਣ ਡਿਆ, ਜਿਹਦੇ ਕੋਲ ਤੇ ਇੰਨੀ ਖੋਹ ਹੋਣ ਡਈ ਹੈ, ਮੇਰੇ ਖਿਆਲ ਨਾਲ ਉਹ ਤੇ ਵੈਸੇ ਹੀ ਪਜਲ ਹੋ ਗਿਆ ਬੰਦਾ ਵੀ ਯਾਰ ਮੇਰੇ ਨਾਲ ਵਾਪਰ ਕੀ ਗਿਆ, ਹਨਾ।
ਹਾਂਜੀ ਬਿਲਕੁਲ। ਹਾਂਜੀ।
ਉਹ ਲੜਾਈ ਕਰਨ ਦੇ ਮੂਡ 'ਚ ਕਿੱਥੇ ਹੋਣਾ ਹੋਣਾ ਉਸ ਵੇਲੇ।
ਵੇਖੋ, ਇੱਕ ਬੰਦਾ ਤਿਆਰੀ ਕਰਕੇ ਆਇਆ, ਫੁੱਲ ਤਿਆਰੀ ਕਰਕੇ ਆਇਆ, ਬੰਦੇ ਪਿੱਛੇ ਅੱਗੇ ਮਤਲਬ ਪੂਰਾ ਉਹਨੇ ਤਿਆਰੀ ਕੀਤੀ ਹੈ।
ਤੇ ਫੁੱਲ ਕਰ ਤਿਆਰੀ ਕਰੇ।
ਤੇ ਅਸੀਂ ਬੈਠੇ ਬਿਲਕੁਲ ਅਨਭੋਲ ਤੇ ਜਿੰਨਾ ਜਦੋਂ ਮਤਲਬ ਪੰਜਾਂ ਮਿੰਟਾਂ ਦੇ ਵਿੱਚੋਂ ਡੇਢ ਮਿੰਟ ਮਿੰਟ ਤੇ ਸਹੀ ਸੋਚਿਆ ਉਹ ਮਜ਼ਾਕ ਕਰਨ ਦਾ ਕੋਈ ਉਹ ਆਪਣਾ ਬੰਦਾ ਮੂੰਹ ਬੰਨ ਕੇ ਆਇਆ ਤੇ ਉਹਨੇ ਸੋਨਾ ਪਾ ਲਿਆ ਤੇ ਸ਼ਾਇਦ ਆਖਣ ਦੇ ਵੀ ਤੂੰ ਉਹ ਗਵਾਹੀ ਪਾਉਣੀ ਹੈ।
ਹੂੰ।
ਜੀਵਨ ਫੌਜੀ ਦਾ ਮੈਨੂੰ ਨਹੀਂ ਪਤਾ, ਉਹਦੇ ਬਾਰੇ ਨਹੀਂ ਪਤਾ ਵੀ ਕੀ ਕੌਣ ਆ ਕੌਣ ਆ।
ਅੱਛਾ, ਤੁਹਾਨੂੰ ਨਹੀਂ ਪਤਾ ਜੀਵਨ ਸਿੰਘ ਫੌਜੀ ਕੌਣ ਹੈ?
ਮੈਂ ਕਿਹਾ ਸ਼ਾਇਦ ਕੋਈ ਗਵਾਹੀ ਪਾਉਂਦੇ ਵੀ ਉਹਨੂੰ ਜਾਣਦਾ ਕਿ ਨਹੀਂ ਜਾਣਦਾ। ਫਿਰ ਜਦੋਂ ਉਹਨੇ ਗੱਲ ਕਹੀ ਵੀ ਥਾਣੇ ਡਾ ਤੇ, ਫਿਰ ਅਸੀਂ ਇਹ ਪਤਾ ਲੱਗ ਗਿਆ ਵੀ ਕੰਮ ਖਰਾਬ ਹੋ ਗਿਆ। ਗੱਲ ਹੈ ਵੀਰ ਜੀ, ਪਹਿਲਾਂ ਤੇ ਹਰ ਬੰਦਾ ਜਦੋਂ ਦਿਨ ਨੇੜੇ ਆਉਂਦੇ, ਹਰ ਬੰਦਾ ਸੋਚਦਾ ਕਿ ਉਹਦੇ ਜਿਹੜੇ ਘਰ ਦੇ ਕਾਰਜ ਜਿਹੜੇ ਉਹ ਛੇਤੀ ਛੇਤੀ ਨੇਪਰੇ ਚੜ੍ਹਨ। ਸੋ ਮੈਂ ਵੀ ਇਹਨਾਂ ਜਿਹੜੀ ਆ ਇੱਕ ਦਿਨ ਪਹਿਲਾਂ ਗੱਲ ਕੀਤੀ ਸ਼ਨੀਵਾਰ, ਤੇ ਉਹ ਮੇਰੇ ਕੋਲ ਪਹੁੰਚਿਆ ਨਹੀਂ ਗਿਆ ਸ਼ਨੀਵਾਰ।
ਜੀ।
ਤੇ ਸੁਭਾਵਿਕ ਜਦੋਂ ਮੈਂ ਘਰੋਂ, ਮੈਂ ਦੱਸਿਆ ਨਹੀਂ ਕਿਸੇ ਨੂੰ, ਵੈਸੇ ਘਰ ਵਿੱਚ ਗੱਲ ਨਹੀਂ ਕੀਤੀ, ਤੇ ਉੱਥੋਂ ਮੈਂ ਜਦੋਂ ਤੁਰ ਕੇ ਰਸਤੇ 'ਚ ਆਣ ਕੇ ਫੋਨ ਕੀਤਾ ਇਹਨੂੰ ਦੀਪਕ ਜਿਊਲਰਜ਼ ਨੂੰ, ਕਿਉਂਕਿ ਸਾਡੇ ਪਿੰਡ ਦਾ ਆ, ਸਾਡਾ ਮਿੱਤਰ ਹੈ ਖਾਸ।
ਜੀ।
ਤੇ ਇਹਨਾਂ ਨਾਲ ਆ ਕੇ ਤੇ ਇਹਨਾਂ ਨਾਲ ਗੱਲਬਾਤ ਕਰ ਜਾਂਦਾ, ਮੈਂ ਦੁਕਾਨ 'ਤੇ ਆ ਸਬੱਬੀ ਮੈਂ ਵੀ ਕੰਮ ਕਰਨ ਲਈ ਆਇਆ, ਕਿਸੇ ਹੋਰ ਵੀ ਗਾਹਕ ਭੁਗਤਾਉਣਾ।
ਸੋ ਆ ਕੇ ਤੇ ਮੈਂ ਜੇ ਬੱਚੇ ਜਿਹੜੇ ਬਾਜ਼ਾਰ ਸੀ ਤੇ ਮੈਂ ਉਹਨਾਂ ਨੂੰ ਫੋਨ ਕੀਤਾ ਵੀ ਚਲੋ ਤੁਸੀਂ ਆ ਜਾਓ ਤੇ ਮੈਂ ਹੀ ਆਪਾਂ ਗੱਲਬਾਤ ਕਰਕੇ ਤੇ ਜਿਹੜਾ ਕੁਝ ਹੋਰ ਸੋਨਾ ਪਵਾ ਕੇ ਤੇ ਆਪਾਂ ਜਿਹੜੀ ਆ ਜੋ ਵੀ ਬਣਾਉਣਾ ਬਣਾ ਲੈਂਦੇ ਹਾਂ। ਸੋ ਮੈਂ ਅ, ਦੀਪਕ ਕੋਲ ਜਾ ਕੇ ਤੇ ਆਪਣਾ ਜਿਹੜਾ ਸਾਰਾ ਹੀ ਕਰੀਬ ਸਾਢੇ ਛੇ ਸੱਤ ਤੋਲੇ ਦੇ ਕਰੀਬ ਜਿਹੜਾ ਸੀ ਸੋਨਾ ਜਖਾ ਕੇ ਹਾਰ ਸੀ, ਕਿਉਂਕਿ ਮੇਰੀ ਪਿੱਛੇ ਜੇ ਵਾਈਫ ਜਿਹੜੀ ਐਕਸਪਾਇਰ ਹੋ ਗਈ ਸੀ ਤੇ ਉਹਨਾਂ ਦੀਆਂ ਨਿਸ਼ਾਨੀਆਂ ਸੀ। ਬੱਚੀ ਦੇ ਮਨ 'ਚ ਵੀ ਬੜਾ ਹੈਗਾ ਸੀ ਵੀ ਇੱਕ ਤੇ ਉਹਦਾ ਦੁੱਖ ਸੀ, ਕਿਉਂਕਿ ਜਦੋਂ ਇਹ ਕਾਰਜ ਹੁੰਦਾ ਆ ਉਦੋਂ ਸੁਭਾਵਿਕ ਹੈ ਕਿ ਜਿਹੜੀਆਂ ਮਾਵਾਂ ਚੇਤੇ ਹੁੰਦੀਆਂ ਤੇ ਇੱਕ ਹੀ ਵੀ ਜਦੋਂ ਜਦੋਂ ਐਕਸਪਾਇਰ ਹੋਏ ਆ, ਇਹ ਬੇਟੀ ਮਤਲਬ ਇੱਕ ਸਾਲ ਪਹਿਲਾਂ ਗਈ ਤੇ ਉਹਦੇ ਕੋਲ ਮਤਲਬ ਉਹਦੇ ਅੰਤਿਮ ਸੰਸਕਾਰ ਤੇ ਵੀ ਨਹੀਂ ਪਹੁੰਚਿਆ ਗਿਆ।
ਹੂੰ। ਆਉਂਦੀਆਂ ਬਿਲਕੁਲ। ਤੇ ਇਹ ਬੇਟੀ ਵਿਦੇਸ਼ ਸੀ?
ਵਿਦੇਸ਼ੀ ਆਸਟ੍ਰੇਲੀਆ ਜੀ।
ਅੱਛਾ, ਆਸਟ੍ਰੇਲੀਆ ਸੀ।
ਤੇ ਹੁਣ ਵੀ ਮਤਲਬ ਉਹਦੇ ਮਨ 'ਚ ਸੀ ਵੀ ਜਿਹੜਾ ਹਾਰ ਆ, ਕੁਝ ਨਿਸ਼ਾਨੀਆਂ ਜਿਹੜੀਆਂ ਵੀ ਮੈਂ ਉਹ ਹੀ ਰਹਿਣ ਦੇਣੀ, ਉਹ ਰੱਖਣੀ। ਤੇ ਇਸ ਕਰਕੇ ਮਤਲਬ ਉਹਨਾਂ ਨੇ ਜਿਹੜਾ ਸੀ ਵੀ ਉਹ ਨਿਸ਼ਾਨੀਆਂ ਜਿਹੜੀਆਂ ਰੱਖਣੀਆਂ ਸੀ ਤੇ ਕੋਈ ਜਿਹੜਾ ਸੋਨਾ ਸੀ ਹੋਰ ਪਵਾ ਕੇ ਜਾਂ ਉਹਨਾਂ ਦੇ ਜਿਹੜੇ ਕੋਈ ਝਾਲੇ ਸੀ ਉਹ ਅਦਲਾ ਬਦਲ ਕਰਨੀ ਸੀ, ਨਵੇਂ ਪੁਰਾਣੇ ਕਰਨੇ ਸੀ। ਤੋ ਇਹ ਅਸੀਂ ਜਖਾ ਕੇ ਤੇ ਬੈਠੇ ਹਾਂ, ਬੇ- ਬੱਚਿਆਂ ਦੀ ਵੇਟ ਕਰਨ ਦੇ, ਸੋ ਆਣ ਕੇ ਜਿਹੜੀ ਸਿਲੈਕਸ਼ਨ ਕਰ ਲੈਣ ਵੀ ਹੋਰ ਕੀ ਬਣਾਉਣਾ, ਕਿੱਦਾਂ ਕਰਨੀ।
ਹੂੰ। ਆ ਬਿਲਕੁਲ।
ਹਾਂਜੀ, ਤੇ ਉਹ ਜਦੋਂ ਅਜੇ ਬਿਠਾ ਕੇ ਅਜੇ ਗੱਲਾਂ ਬਾਤਾਂ ਕਰਨ ਹੀ ਰਹੇ ਸੀ ਤੇ ਉਹਨੇ ਚਿਰ ਨੂੰ ਦੋ ਨਕਾਬਪੋਸ਼ ਜਿਹੜੇ ਆ ਉਹ ਆ ਜਾਂਦੇ ਆ।
ਹੂੰ।
ਹਜੇ ਗੱਲਾਂ ਇਹ ਕਰਨੀ ਰਹੇ ਤੇ ਮੈਂ ਸੋਚਿਆ, ਮਨ 'ਚ ਇੱਕ ਆਇਆ ਵੀ ਇਹਨਾਂ ਨੇ ਮਫਲਰ ਬੱਧੇ ਮੂੰਹ ਦੇ ਉੱਤੇ, ਕਾਰਨ ਕੀ ਹੋ ਸਕਦਾ?
ਹੂੰ।
ਸੋ ਮੈਂ ਸੋਚਿਆ ਉਹਨਾਂ ਦੇ ਆਪਣੇ ਕੋਈ ਜਾਣਕਾਰ ਵੀ ਹੋ ਸਕਦੇ ਆ, ਆਮ ਕਈ ਵਾਰ ਹੁੰਦਾ ਕਿ ਮਜ਼ਾਕ ਦੇ ਵਿੱਚ ਵੀ ਗੱਲਬਾਤ ਹੋ ਜਾਂਦੀ। ਸੋ ਆਣ ਕੇ ਉਹਨਾਂ ਨੇ ਦੀਪਕ ਦੇ ਨਾਲ ਹੱਥ ਸੁੱਟਿਆ ਤੇ ਉਹਨਾਂ ਨੂੰ ਇਹੋ ਗੱਲ ਪੁੱਛਦੇ ਰਹੇ ਕਿ ਜੀਵਨ ਫੌਜੀ ਨੂੰ ਤੁਸੀਂ ਜਾਣਦੇ?
ਅੱਛਾ।
ਤੇ ਇਹੋ ਇੱਕ ਦੋ ਵਾਰ ਮੈਂ ਸੋਚਿਆ ਕਿ ਜੀਵਨ ਫੌਜੀ ਨਾਲ ਕੋਈ ਗਵਾਹੀ ਪਾਉਣੀ ਹੈ, ਸ਼ਾਇਦ ਮੈਂ ਵੀ ਨਹੀਂ ਸੀ ਉਹਨੂੰ ਜਾਣਦਾ।
ਤੇ ਜੀਵਨ ਫੌਜੀ ਦੇ ਉਹ ਨਹੀਂ ਹੈ ਜਿਹੜਾ ਪਿੱਛੇ ਦੇ ਉਹਨੇ ਜ਼ਿੰਮੇਵਾਰੀਆਂ ਲਈਆਂ ਸੀ ਕਿ ਬੰਬ ਬਲਾਸਟ ਅਸੀਂ ਕਰਾ ਰਹੇ ਹਾਂ ਥਾਣਿਆਂ ਦੇ ਉੱਪਰ, ਉਹਨਾਂ ਦਾ ਜ਼ਿਕਰ ਕੀਤਾ?
ਹਾਂਜੀ ਬਿਲਕੁਲ, ਉਹ ਦੱਸਿਆ। ਬਿਲਕੁਲ ਬਿਲਕੁਲ। ਹਾਂਜੀ, ਉਹਨਾਂ ਦਾ ਜ਼ਿਕਰ ਕੀਤਾ ਵੀ ਅਸੀਂ ਤਾਂ ਦੋ ਤਿੰਨ ਥਾਣੇ ਡਾਏ ਨੇ ਤੇ ਤੁਹਾਨੂੰ ਕਿਉਂ ਨਹੀਂ ਪਤਾ, ਜੀਵਨ ਫੌਜੀ ਨੂੰ ਤੁਸੀਂ ਕਿਉਂ ਨਹੀਂ ਜਾਣਦੇ?
ਅੱਛਾ।
ਤੇ ਇਹ ਕਰਕੇ ਤੇ ਹਜੇ ਗ- ਗੱਲਾਂ ਕਰਨ ਦੇ ਤੇ ਮੈਂ ਹਜੇ ਮੇਰੇ ਮਨ 'ਚ ਕੋਈ ਡਾਊਟ ਹੀ ਨਹੀਂ ਇਹੋ ਜਿਹਾ ਵੀ ਇਹੋ ਗੱਲ ਬਣੇਗੀ ਇੱਦਾਂ। ਹਜੇ ਗੱਲਾਂ ਬਾਤਾਂ ਕਰਕੇ ਤੇ ਜਿਹੜਾ ਦੂਜਾ ਉਹਦਾ ਨਾਲ ਦਾ ਸਾਥੀ ਸੀ, ਮੇਰੇ ਅੱਠ ਕੁ ਨਗ ਪਏ, ਚਾਰ ਕੁ ਮੁੰਦਰੀਆਂ ਸੀ, ਚਾਰ ਕੁ ਹੋਰ ਜਿਹੜੇ ਝਾਲੇ ਜਿਹੇ ਪਏ।
ਹੂੰ।
ਉਹ ਅਜੇ ਉਹਨੇ ਆਉਂਦੇ ਮੁੱਠ ਭਰੀ ਤੇ ਉਹ ਜੇਬ 'ਚ ਪਾ ਲਿਆ। ਮੈਂ ਸੋਚਦਾ ਕਿ ਮੇਰਾ ਸੋਨਾ ਮਜ਼ਾਕ ਕਰਨ ਦਿਆ ਹੋ ਸਕਦਾ, ਮਜ਼ਾਕ ਹੋਵੇ।
ਅੱਛਾ, ਉਹ ਕਾ- ਕਾਊਂਟਰ ਤੇ ਰੱਖਿਆ ਸੀ ਸੋਨਾ ਜੀ ਤੁਸੀਂ ਲਿਆ ਕੇ?
ਕਾਊਂਟਰ ਤੇ ਕਾਊਂਟਰ ਤੇ ਰੱਖਿਆ, ਹਾਰ ਵੀ ਕਾਊਂਟਰ ਤੇ, ਕਰੀਬ ਢਾਈ ਕੁ ਤੋਲੇ ਦਾ ਹਾਰ ਸੀ ਤੇ ਬਾਕੀ ਜਿਹੜਾ ਸੋਨਾ ਦੂਜਾ ਸੀ ਉਹ ਜਖਾ ਕੇ ਤੇ ਕੁਝ ਮਤਲਬ ਉਹਨੂੰ ਧਾਗਾ ਪਵਾ ਕੇ ਉਹਨੂੰ ਸਾਰੀ ਸੈੱਟ ਕਰਨਾ ਸੀ, ਉਹਨੂੰ ਜੋ ਵੀ ਥੋੜ੍ਹੀ ਪਾਲਿਸ਼ ਕਰਕੇ ਉਹਨੂੰ ਵੀ ਵਧੀਆ ਬਣਾਉਣਾ ਥੋੜ੍ਹਾ ਜਿਹਾ।
ਅੱਛਾ। ਅੱਛਾ ਜੀ।
ਤੇ ਉਹ ਅਜੇ ਗੱਲਬਾਤ ਇੰਨੀ ਕਰਨ ਦੇ ਆ ਤੇ ਉਹ ਅਜੇ ਕਰਦਿਆਂ ਕਰਦਿਆਂ ਉਹਨੇ ਪਿਸਟਲ ਕੱਢ ਲਿਆ, ਪਿਸਟਲ ਲੋਡ ਵੀ ਕਰ ਲਿਆ ਤੇ ਸਾਨੂੰ ਇਹ ਗੱਲ ਕਹਿੰਦਾ ਵੀ ਤੁਸੀਂ ਜੇ ਤਾਂ ਜਹਾਜ਼ ਫੋਨ ਨਾ ਕਰਿਓ, ਇਹ ਨਾ ਵੀ ਐਵੇਂ ਗੋਲੀ ਖਾ ਲਿਓ, ਚੁੱਪ ਕਰਕੇ।
ਓਕੇ। ਨਹੀਂ, ਪਿਸਟਲ ਲੋਡਡ ਕਰਕੇ ਉਹ ਅ, ਤਾਣਿਆ ਵੀ ਤੁਹਾਡੇ ਉੱਪਰ ਜਾਂ ਦੁਕਾਨਦਾਰ ਉਹ ਜਿਹੜੇ?
ਹਾਂਜੀ ਹਾਂ ਬਿਲਕੁਲ, ਹਾਂ ਬਿਲਕੁਲ, ਅ, ਮਤਲਬ ਕਿ ਉਹਨੇ ਪਿਸਟਲ ਕੱਢ ਕੇ ਤੇ ਮਤਲਬ ਇੰਝ ਇੱਕ ਤਰ੍ਹਾਂ ਕਰ ਦਿੱਤਾ ਵੀ ਇੱਕ ਤੇ ਪਹਿਲਾਂ ਹਥਿਆਰ ਦਿਓ ਸਾਡੇ, ਵੀ ਜਿਹੜੇ ਤੁਹਾਡੇ ਕੋਲ ਹਥਿਆਰ ਹੈ।
ਹੂੰ। ਅੱਛਾ।
ਮੁੜ ਕੇ ਉਹ ਦੀਪਕ ਕਹਿਣ ਲੱਗਾ, ਉਹਨੇ ਦਿਖਾਇਆ ਕਿ ਮੇਰੇ ਕੋਲ ਉਹ ਵੀ ਅੰਮ੍ਰਿਤਧਾਰੀ ਸਿੰਘ ਆ, ਉਹਨੇ ਵੀ ਮਤਲਬ ਸ੍ਰੀ ਸਾਹਿਬ ਪਾਇਆ ਸੀ, ਉਹਨੇ ਦਿਖਾਇਆ ਮੇਰੇ ਕੋਲ ਸ੍ਰੀ ਸਾਹਿਬ ਹੈ, ਮੇਰੇ ਕੋਲ ਐਸਾ ਹਥਿਆਰ ਕੋਈ ਨਹੀਂ।
ਹੂੰ।
ਤੇ ਇਹਦਾ ਅ, ਅ, ਮਤਲਬ ਕਰਦਿਆਂ ਕਰਦਿਆਂ ਮੁੜ ਕੇ ਸਾਨੂੰ ਅੰਦਰ ਲੈ ਗਏ ਇੱਕ ਵਾਰਾਂ ਨੂੰ, ਸਾਰਿਆਂ ਨੂੰ ਅੰਦਰ ਵਾੜਤਾ ਵੀ ਕਿਸੇ ਨੂੰ ਫੋਨ ਨਹੀਂ ਕਰਨਾ, ਐਵੇਂ ਗੋਲੀ ਨਾ ਖਾ।
ਅੰਦਰ ਮਤਲਬ ਉਹਦੇ ਪਿੱਛੇ ਹੋਰ ਕੋਈ ਕਮਰਾ ਸੀ?
ਹਾਂਜੀ, ਇੱਕ ਕਮਰਾ ਪਿੱਛੇ ਸੀ, ਉਹ ਤਿੰਨਾਂ ਨੂੰ ਸਾਨੂੰ ਅੰਦਰ ਬ- ਮਤਲਬ ਵਾੜ ਦਿੱਤਾ ਉਹਨਾਂ ਉੱਤੇ।
ਤੇ ਮੁੜ ਕੇ ਫਿਰ ਉਹਨੂੰ ਬਾਹਰ ਕੱਢ ਕੇ ਵੀ ਇੱਕ ਤਰ੍ਹਾਂ ਜੋ ਵੀ ਸ- ਗਹਿਣਾ ਜਿਹੜਾ ਆ ਉਹ ਸਾਰਾ ਤੁਸੀਂ ਕੱਢ ਕੇ ਦਿਓ। ਤੇ ਉਹ ਇੱਕ ਦੋ ਵਾਰ ਉਹ ਆਂਦਾ ਰਿਹਾ ਵੀ ਮੈਂ ਗਰੀਬ ਬੰਦਾ, ਮੈਂ ਵੀ ਡੰਗੋ ਡੰਗ ਸਾਰਨ ਦਿਆਂ, ਵੀ ਮੇਰੇ ਕੋਲ ਇੰਨਾ ਵੀ ਨਹੀਂ। ਤੇ ਸਾਡਾ ਇਹ ਵੀ ਜਿਸ ਤਰ੍ਹਾਂ ਅਸੀਂ ਰਾਗੀ ਸਿੰਘ ਆ ਵੀ ਇੱਕ ਤੇ ਘੱਟੋ ਘੱਟ ਚੌਂ ਪੰਜਾਂ ਸਾਲਾਂ ਦੀ ਮਿਹਨਤ, ਮਤਲਬ ਇੱਕ ਤੇ ਜਿਹੜੀ ਆ ਮੇਰੀ ਸਿੰਘਣੀ ਸੀ, ਉਹਨੇ ਵੀ ਬੜੀਆਂ ਪਹਿਲਾਂ ਚਲੋ ਮੁਸ਼ਕਲਾਂ ਹੁੰਦੀਆਂ ਨੇ ਵੀ ਘਰ ਦੇ ਵਿੱਚ ਵੀ ਕਮੇਟੀਆਂ ਪਾ ਪਾ ਕੇ ਉਹਨੇ ਤੇ ਮਤਲਬ ਬੜੇ ਚਾਅ ਦੇ ਨਾਲ ਬਣਾਇਆ ਸੀ।
ਹੂੰ।
ਤੇ ਕਈ ਵਾਰ ਇਹ ਵੀ ਹੁੰਦਾ ਵੀ ਜਿਸ ਤਰ੍ਹਾਂ ਉਹਦੇ ਮਨ 'ਚ ਇੱਕ ਹੋਰ ਹੋਰ ਇਹ ਹੋਰ ਵੀ ਚਾਅ ਹੁੰਦਾ ਸੀ ਕਿ ਮੈਂ ਉਦੋਂ ਹੀ ਕੱਢ ਕੇ ਸੋਨਾ ਅੱਗੇ ਰੱਖਣਾ ਵੀ ਸਰਪ੍ਰਾਈਜ਼ ਦੇਣਾ, ਵੀ ਜਦੋਂ ਬੱਚੀ ਦਾ ਵਿਆਹ ਹੋਊਗਾ ਵੀ ਇਹ ਪੁੱਛਣਗੇ ਕਿੱਥੋਂ ਆਇਆ, ਤੇ ਕੋਈ ਇੱਦਾਂ ਬੜੇ ਚਾਅ ਦੇ ਨਾਲ ਉਹਨਾਂ ਨੇ ਬਣਾਇਆ ਸੀ।
ਸਰਪ੍ਰਾਈਜ਼ ਦੇਣਾ, ਬਿਲਕੁਲ। ਬਲਕਿ ਉਦੋਂ ਅੱਜ ਤੋਂ ਜੇ ਪੱਚੀ ਤੀਹ ਸਾਲ ਪਹਿਲਾਂ ਲਾ ਲਈ ਤਾਂ ਆਮਦਨ ਦੇ ਸਰੋਤ ਵੀ ਬੜੇ ਘੱਟ ਹੁੰਦੇ ਸੀ।
ਹਾਂ ਬਿਲਕੁਲ, ਸਭ ਤੋਂ ਵੱਡੀ ਗੱਲ ਹੈ।
ਤੇ ਜਿਹੜੀਆਂ ਘਰ ਦੀਆਂ ਸਵਾਣੀ ਥੋੜ੍ਹੇ ਚੋਂ ਥੋੜ੍ਹਾ ਜੋੜ ਜੋੜ ਕੇ ਆਪਣੇ ਧੀਆਂ ਪੁੱਤਾਂ ਲਈ ਕਰਦੀ ਹੁੰਦੀ ਸੀ ਵੀ ਕੱਲ੍ਹ ਨੂੰ ਜਦੋਂ ਇਹੋ ਜਿਹੇ ਕਾਰਜ ਆਉਣਗੇ, ਖੁਸ਼ੀ ਦੇ ਮਾਹੌਲ ਆਉਣਗੇ ਤੇ ਅਸੀਂ ਆਪਣਾ ਯੋਗਦਾਨ ਆਪਣੇ ਬੱਚਿਆਂ ਨੂੰ ਪਾ ਸਕੀਏ।
ਹਾਂਜੀ ਹਾਂ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂ ਜੀ ਬਿਲਕੁਲ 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 ਬਿਲਕੁਲ।
ਉਸ ਤਰ੍ਹਾਂ ਹੀ ਜੋੜਿਆ ਹੋਣਾ।
ਮੈਂ ਨਾ ਮੈਂ ਨਾ ਕਈ ਹੋ ਸਕਦਾ ਕਿੰਨੇ ਸੂਟ ਉਹਨੇ ਮਿਸ ਕੀਤੇ ਹੋਣੇ ਆਪਣੇ, ਵੀ ਜਾਂ ਇਸ ਤਰ੍ਹਾਂ ਆਪਣੇ ਕੋਈ ਮੈਨੂੰ ਥੋੜ੍ਹੇ ਬਹੁਤੇ ਪੈਸੇ ਮੇਰੇ ਕੋਲ ਲੈ ਲੈਣੇ ਕੋਈ, ਜਾਂ ਆਪਣੇ ਪੇਕਿਆਂ ਤੋਂ ਪੈਸੇ ਲਿਆ ਕੇ।
ਹਾਂ,
ਤੇ ਉਹ ਉਹਨਾਂ ਨੂੰ ਮਨ 'ਚ ਇੱਕ ਚਾਅ ਹੁੰਦਾ ਜਦੋਂ ਵੀ ਕੋਈ ਧੀ ਜੰਮਦੀ ਹੈ ਜਾਂ ਕੋਈ ਬੱਚਾ ਹੁੰਦਾ ਤੇ ਮਾਂ ਪਿਓ ਨੂੰ ਸੁਭਾਵਿਕ ਆ ਵੀ ਮਨ ਦੇ ਵਿੱਚ ਚਾਅ ਹੁੰਦਾ ਕਿ ਆਪਣੇ ਬੱਚਿਆਂ ਨੂੰ ਅਸੀਂ ਵੀ ਪੂਰਾ ਵੀ ਜੋ ਉਹਦੀਆਂ ਅਹ, ਜ਼ਿੰਮੇਵਾਰੀਆਂ ਨੇ ਮਾਂ ਪਿਓ ਦੀਆਂ ਪੂਰੀਆਂ ਨਿਭਾਈ।
ਨਿਭਾ ਨਿਭਾਈ।
ਹਾਂਜੀ
ਨਾਲੇ ਧੀਆਂ ਵਾਸਤੇ ਮਾਵਾਂ ਦੀਆਂ ਵੀ ਤੇ ਪਿਓ ਦੀ ਵੀ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ, ਹਨਾ।
ਬਿਲਕੁਲ ਬਿਲਕੁਲ ਹਾਂਜੀ ਹਾਂਜੀ। ਤੇ ਇਹ ਆ ਵੀ ਹੁਣ ਜਿਸ ਤਰ੍ਹਾਂ ਅਹ, ਵੀ ਉਹਦੇ ਜਾਣ ਤੋਂ ਪਹਿਲਾਂ ਕਈ ਵਾਰਾਂ ਕੋਈ ਗੱਲਾਂ ਇਮੋਸ਼ਨਲ ਕਰਨ ਵਾਲੀਆਂ ਹੁੰਦੀਆਂ ਨੇ, ਜਿਸ ਤਰ੍ਹਾਂ ਉਹਨਾਂ ਦੇ ਮਨ 'ਚ ਵੀ ਜੇ ਮੈਂ ਮਰ ਗਈ ਤੇ ਮੇਰੀ ਧੀ ਦੀਆਂ ਰੀਝਾਂ ਕੌਣ ਪੂਰੀਆਂ ਕਰੂਗਾ।
ਹਾਂ, ਨਹੀਂ, ਬੜੀ ਵੱਡੀ ਗੱਲ ਹੈ।
ਹਾਂ ਹਾਂ।
ਤੇ ਕੋਈ ਰੋਗ ਸੀ ਉਹਨਾਂ ਨੂੰ, ਸਰੀਰਕ ਰੋਗ ਸੀ ਕੋਈ?
ਉਹਨਾਂ ਨੂੰ ਅਸਲ 'ਚ ਨਾ ਇਹ ਹੈਗਾ ਸੀ ਕੈਂਸਰ ਦਾ ਨਾ ਰੋਗ ਹੋ ਗਿਆ, ਤੇ ਅਸਲ 'ਚ ਰੋਗ ਲੱਭਾ ਹੀ ਨਹੀਂ ਉਹ।
ਕੈਂਸਰ ਦਾ ਰੋਗ।
ਮਤਲਬ ਅਸੀਂ ਡੀ ਐਮ ਸੀ ਮੇਰੇ ਖਿਆਲ ਜਲੰਧਰ ਦਾ ਹੋਸਪਿਟਲ ਸੀ, ਉੱਥੇ ਵੀ ਮਤਲਬ ਅਸੀਂ ਮਤਲਬ ਅਹ, ਕਾਫੀ ਸੰਘਰਸ਼ ਕੀਤਾ ਕਿਸੇ ਮਤਲਬ ਪਹਿਲਾਂ ਰੋਗ ਲੱਭਾ ਨਹੀਂ, ਜੇ ਲੱਭਾ ਤੇ ਉਹਨਾਂ ਨੇ ਮਤਲਬ ਕੈਂਸਰ ਜਿਹੜਾ ਡਿਕਲੇਅਰ ਕਰ ਦਿੱਤਾ ਵੀ ਕੈਂਸਰ ਹੈ। ਤੇ ਉਹ ਮਤਲਬ ਹਜੇ ਯਾਦਾਂ ਹਜੇ ਮਤਲਬ ਜਾਂ ਕਹਿਣ ਦੀ ਕਹਿ ਦਈਏ ਕਿ ਜਿਸ ਤਰ੍ਹਾਂ ਹੁਣ ਉਹਨਾਂ ਦੀ ਜਿਸ ਤਰ੍ਹਾਂ ਵੀ ਹੁਣ ਵਿਆਹ ਦੀ ਲੋੜ ਸੀ।
ਬਿਲਕੁਲ ਜੀ, ਬਿਲਕੁਲ।
ਹਾਂ
ਬੜੇ ਕਾਰਜ ਹੁੰਦੇ ਜਿਹੜੇ ਮਾਂ ਨੇ ਨਿਭਾਉਣੇ ਹੁੰਦੇ ਆ।
ਬਿਲਕੁਲ ਬਿਲਕੁਲ।
ਤੇ ਇਹ ਇੱਕ ਜਦੋਂ ਫਿਰ
ਤੇ ਉਹ ਫਿਰ ਇਹ ਇੱਕ ਤੇ ਉਹਨਾਂ ਦਾ ਸੀ, ਤੇ ਹੁਣ ਮਤਲਬ ਇੱਕ ਇਸ ਤਰ੍ਹਾਂ ਨਵਾਂ ਇਸ਼ੂ ਜਿਹਾ ਬਣ ਗਿਆ ਹੁਣ ਆਹ ਜਿਹੜਾ ਵੀ ਕੋਈ ਜਿਹੜੀਆਂ ਭਾਵਨਾ ਕੋਈ ਨਿਸ਼ਾਨੀਆਂ ਦੀ, ਚਲੋ ਅਸਲ 'ਚ ਇਹ ਵੀ ਚਲੋ ਨੁਕਸਾਨ ਤੇ ਜਿਹੜਾ ਹੁੰਦਾ ਹੁੰਦਾ ਆ, ਮਤਲਬ ਜਿਹੜਾ ਇਹ ਵੀ ਕੋਈ ਨਿਸ਼ਾਨੀਆਂ ਦਾ ਸਾਨੂੰ ਜ਼ਿਆਦਾ ਗਮ ਸੀ ਵੀ ਚਲੋ ਉਹਨਾਂ ਦੀਆਂ ਹੈਗੀਆਂ, ਚਲੋ ਬੇਟੀ ਨੂੰ ਵੀ ਸੀ ਇਹ। ਜਿਸ ਤਰ੍ਹਾਂ ਹੁਣ ਪਿਆਰ ਦੇ ਵਿੱਚ ਬੇਟੀ ਵੀ ਕਹਿੰਦੀ ਵੀ ਕੋਈ ਗੱਲ ਨਹੀਂ ਤੁਸੀਂ ਵੀ ਰਹਿਣ ਦਿਓ, ਮੈਂ ਆਪੇ ਬਣਾ ਲਊਂਗੀ, ਵੀ ਮੈਂ ਮਿਹਨਤ ਕਰਾਂਗੀ। ਪਰ ਉਹਦੇ ਵਿੱਚ ਮਤਲਬ ਹਰ ਅਹ, ਜਿਹੜਾ ਮਾਂ ਪਿਓ ਆ ਉਹਦੇ ਮਨ 'ਚ ਚਾਅ ਹੁੰਦਾ ਵੀ ਨਹੀਂ ਤੈਨੂੰ ਜੋ ਵੀ ਹੋਇਆ।
ਹਾਂ, ਚਲੋ ਇਹ ਤਾਂ ਜਦੋਂ ਅਜਿਹੀ ਘਟਨਾ ਵਾਪਰ ਜਾਂਦੀ ਫਿਰ ਬੰਦਾ ਸਬਰ ਕਰਦਾ।
ਹੂੰ ਹਾਂ ਹਾਂ ਬਿਲਕੁਲ।
ਤੁਸੀਂ ਮੈਨੂੰ ਇਹ ਇਹ ਦੱਸੋ ਵੀ ਕਿੰਨਾ ਚਿਰ ਹੋ ਗਿਆ ਤੁਹਾਡੀ ਮਿਸਿਸ ਦੀ ਡੈਥ ਹੋਈ ਨੂੰ?
ਕਰੀਬ ਚਾਰ ਕੁ ਸਾਲ ਹੋ ਹੀ ਗਏ ਮੇਰੇ ਖਿਆਲ।
ਉਹਦੇ ਚਾਰ ਸਾਲ ਤੋਂ ਬਾਅਦ ਵੀ ਉਹ ਮਾਂ ਵਾਲੀਆਂ ਜ਼ਿੰਮੇਵਾਰੀਆਂ ਵੀ ਪਿਓ ਨੇ ਨਿਭਾਉਣੀਆਂ, ਤੇ ਬੜਾ ਅ, ਸੰਕੋਚ ਕੇ ਪੈਰ ਰੱਖਣਾ ਪੈਂਦਾ ਵੀ ਆਹ ਜਿਹੜੀਆਂ ਚੀਜ਼ਾਂ ਨੇ ਕਿਤੇ ਮੇਰੇ ਕੋਲ ਘਰ ਦੇ ਕੰਮਾਂ 'ਚ ਨਾ ਵਰਤੀਆਂ ਜਾਣ, ਮੈਂ ਆਪਣੇ ਬੱਚਿਆਂ ਨੂੰ ਉਸ ਤਰ੍ਹਾਂ ਹੀ ਸਗੋਂ ਇਹਨੂੰ ਵਧਾ ਕੇ ਅੱਗੇ ਗਿਫਟ ਕਰਾਂ।
ਹੂੰ। ਬਿਲਕੁਲ ਬਿਲਕੁਲ ਹਾਂਜੀ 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 ਹਾਂ ਬਿਲਕੁਲ ਬਿਲਕੁਲ। ਉਹ
ਤੇ ਉਸ ਦਿਨ ਦਾ ਫਿਰ ਕੀ ਗੱਲਾਂ ਬਾਤਾਂ ਹੁੰਦੀਆਂ ਵੀ ਜਦੋਂ ਅਚਾਨਕ ਹੀ ਇੱਕਦਮ ਕੋਈ ਡਾਕਾ ਮਾਰ ਕੇ ਲੈ ਜੇ ਖੋਹ ਕੇ ਹੀ ਹੱਥੋਂ?
ਹਾਂਜੀ, ਉਹ ਇੱਕ ਮਤਲਬ ਵੇਖੋ, ਇੱਕ ਤੇ ਇੱਕੋ ਦਮ ਜਦੋਂ ਇਹੋ ਜਿਹਾ ਕੰਮ ਮਾਹੌਲ ਬਣ ਜਾਂਦਾ, ਬੜਾ ਮੁਸ਼ਕਿਲ ਜਿਹਾ ਹੁੰਦਾ ਵੀ ਹੁਣ ਇੱਕ ਤੇ ਇਹ ਜਿਹੜੀਆਂ ਇੱਕ ਤਾਂ ਸਾਡੀਆਂ ਨਿਸ਼ਾਨੀਆਂ ਗਾਇਬ ਹੋ ਗਈਆਂ।
ਹਾਂ,
ਚਲੋ ਪੈਸੇ ਦਾ ਤੇ ਗਮ ਹੁੰਦਾ ਹਰ ਇੱਕ ਨੂੰ ਹੁੰਦਾ ਹੀ ਆ ਵੀ ਚਲੋ ਮਿਹਨਤਾਂ ਜਿੱਦਾਂ ਚਾਰ ਪੰਜ ਸਾਲ ਦੀ ਮੰਨ ਲਓ ਵੀ ਅਸੀਂ ਜਦੋਂ ਰਾਗੀ ਜਥਾ ਆ, ਕਰੀਬ ਇੱਕ ਪ੍ਰੋਗਰਾਮ ਤੋਂ ਸਾਨੂੰ ਪੰਦਰਾਂ ਸੌ ਜਾਂ ਤੇਰਾਂ ਸੌ ਹਜ਼ਾਰ ਮਤਲਬ ਇੰਨਾ ਕੁ ਆਉਂਦਾ।
ਹੁੰਦਾ ਆ, ਬਿਲਕੁਲ।
ਬਿਲਕੁਲ। ਤੇ ਬਾਕੀ ਇਹ ਵੀ ਚਲੋ ਅ, ਸਾਨੂੰ ਪਤਾ ਵੀ ਅਸੀਂ ਆਪਣੀ ਸੱਚੀ ਸੁੱਚੀ ਕਿਰਤ ਕਰਨ ਦੇ, ਸਾਡੀ ਮਿਹਨਤ ਦੀ ਕਮਾਈ ਹੈ।
ਇਹ ਇੱਕ ਬੜੀ ਵੱਡੀ ਆਰਥਿਕਤਾ ਦੀ ਸੱਟ ਹੈ, ਹਨਾ?
ਹਾਂਜੀ ਹਾਂ, ਬਿਲਕੁਲ ਬਿਲਕੁਲ ਹਾਂਜੀ।
ਇਹ ਇੱਕਦਮ ਜਦੋਂ ਆਪਾਂ ਜਮ੍ਹਾਂ ਪੂੰਜੀ ਇਸੇ ਕਰਕੇ ਜੋੜਦੇ ਹਾਂ ਕਿ ਅੱਜ ਅੱਜ ਕੱਲ੍ਹ ਵਿਆਹ ਮਹਿੰਗੇ ਵੀ ਬੜੇ ਹੋ ਗਏ ਨੇ, ਹਨਾ?
ਬਿਲਕੁਲ ਹਾਂਜੀ। ਹਾਂਜੀ ਹਾਂ, ਬਿਲਕੁਲ ਹਾਂਜੀ।
ਤੇ ਬੰਦਾ ਚਾਹੁੰਦਾ ਕਿ ਮੈਂ ਆਪਣੀ ਧੀ ਪੁੱਤ ਦਾ ਜੇ ਕਾਰਜ ਕਰਨਾ ਤੇ ਉਹਨੂੰ ਕਿਸੇ ਗੱਲ ਦੀ ਕਮੀ ਨਾ ਮਹਿਸੂਸ ਹੋਵੇ,
ਹਾਂਜੀ, ਪਰ ਉਹ ਉਹਦੀਆਂ ਰੀਝਾਂ ਜਿਹੜੀਆਂ ਉਹ ਪੂਰੀਆਂ ਕਰੀਏ, ਭਾਵੇਂ ਕਿ ਜਿਹੜੇ ਚਲੋ ਜਿਹੜੇ ਸਾਡੇ ਹੁਣ ਨਵੇਂ ਰਿਸ਼ਤੇਦਾਰ ਸਾਡੇ ਘਰ ਆਉਣੇ, ਸਾਡਾ ਜਿਹੜਾ ਬੇਟੀ ਦਾ ਜਵਾਈ ਹੈ ਜਾਂ ਸਾਡੇ ਮੇਰਾ ਕੁੜਮ ਆ, ਉਹਨਾਂ ਨੇ ਵੱਲੋਂ ਵੀ ਪੂਰੀ ਸਪੋਰਟ ਹੈ।
ਉਹ ਪੂਰੀਆਂ ਕਰ ਸਕੀਏ। ਹੂੰ।
ਉਹ ਵੀ ਕਹਿੰਦੇ ਵੀ ਅਸੀਂ ਕਿਸੇ ਚੀਜ਼ ਨਹੀਂ ਲੈਣੀ, ਮਤਲਬ ਸਾਨੂੰ ਹੁਣ ਵੀ ਸਾਨੂੰ ਉਹਨਾਂ ਮਨਾ ਕੀਤਾ ਵਾਰ-ਵਾਰ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ।
ਨਹੀਂ ਚਲੋ ਕੋਈ ਉਹ ਤੇ ਕੋਈ ਬਹੁਤਾ ਹੀ ਗਿਆ ਗਵਾਚਿਆ ਹੁੰਦਾ ਜਿਹੜਾ ਕਿਸੇ ਕੋਲ ਮੰਗਦਾ ਹੈ, ਪਰ ਆਪਣੇ ਤੌਰ ਤੇ ਵੀ ਇੱਕ ਹੁੰਦਾ ਨਾ ਵੀ ਇਹਨੇ ਮੇਰੀ ਧੀ ਨੇ ਮੇਰੇ ਘਰ ਕੋਈ ਵੀਹ ਪੱਚੀ ਸਾਲ ਗੁਜ਼ਾਰੇ ਨੇ, ਤੇ ਪਿਓ ਦੀਆਂ ਭਾਵਨਾਵਾਂ ਵੀ ਜੁੜੀਆਂ ਹੁੰਦੀਆਂ।
ਹਾਂਜੀ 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 ਬਿਲਕੁਲ ਬਿਲਕੁਲ ਹਾਂਜੀ। ਹਾਂ ਬਿਲਕੁਲ ਬਿਲ ਹਾਂ ਜੀ ਹਾਂ ਹਾਂ ਬਿਲਕੁਲ। ਹਾਂ, ਮਤਲਬ ਸਾਡੇ ਇੱਕ ਚਾਅ ਹੁੰਦਾ ਵੀ ਅਸੀਂ ਆਪਣੇ ਬੱਚੀ ਨੂੰ ਕੀ ਗਿਫਟ ਕਰਕੇ ਮਤਲਬ ਤੋਰਨਾ ਉਹਨੂੰ ਕਿੱਦਾਂ, ਮਤਲਬ ਆਹ ਸਾਡੀਆਂ ਸਦਰਾਂ ਹੁੰਦੀਆਂ ਨੇ।
ਬ- ਬੱਚੀ ਨੂੰ ਬੱਚੀ ਨੂੰ ਕਰਨਾ। ਚਲੋ ਉਹਨਾਂ ਦੀ, ਹਾਂ, ਉਹਨਾਂ ਦੀ ਮਾਂ ਜਿਉਂਦੀ ਹੁੰਦੀ ਤੇ ਹੋ ਸਕਦਾ ਸੀ ਤੇ ਤੁਹਾ- ਤੁਹਾਡੇ ਤੋਂ ਕਾਫੀ ਅੱਧਾ ਬੋਝ ਇਹਨਾਂ ਚੀਜ਼ਾਂ ਦਾ ਘੱਟ ਜਾਂਦਾ, ਹਨਾ?
ਹੂੰ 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 ਬਿਲਕੁਲ। ਹਾਂ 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 ਬਿਲਕੁਲ।
ਤੇ ਹੁਣ ਤੇ ਸਗੋਂ ਮਨ ਦੇ ਉੱਤੇ ਇੱਕ ਬੜਾ ਹੋਣਾ ਵੀ ਮੈਂ ਕੀ ਕਰ ਬੈਠਾ।
ਹਾਂ ਹਾਂ ਬਿਲਕੁਲ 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 ਹਾਂਜੀ।
ਆਪਣੇ ਆਪ ਨੂੰ ਬੰਦਾ ਇੱਕ ਵਾਰੀ ਕੋਸਦਾ ਵੀ ਮੈਂ ਨਾ ਜਾਂਦਾ, ਮੈਂ ਇਕੱਲਾ ਨਾ ਜਾਂਦਾ, ਮੈਂ ਇਸ ਦਿਨ ਨਾ ਜਾਂਦਾ, ਕੱਢ ਕੇ ਸੋਨਾ ਨਾ ਸਾਰਾ ਖੜਦਾ।
ਹੂੰ ਹੂੰ ਹੂੰ। ਉਹ ਗੱਲ ਉਹੀ ਆ ਵੀ ਸਬੱਬ ਕੁਦਰਤੀ ਬਣਦਾ।
ਹਾਂ।
ਮੈਂ ਬੇਟੇ ਨੂੰ ਫੋਨ ਕੀਤਾ, ਮੈਂ ਕਿਹਾ ਵੀ ਮੈਂ ਜੇ ਟਾਈਮ ਹੈਗਾ ਤਾਂ ਮੈਂ ਬਾਜ਼ਾਰ ਦੇ ਕੁਝ ਕੰਮ ਕਰਨੇ, ਜੇ ਤੁਹਾਨੂੰ ਟਾਈਮ ਲੱਗਦਾ ਤੇ ਤੂੰ ਮੈਂ ਦਸ ਮਿੰਟ ਵੀ ਲੇ ਵੀ ਮੈਂ ਬਾਜ਼ਾਰ ਆ ਜਾਂਦਾ।
ਹੂੰ
ਤੇ ਕੁਦਰਤੀ ਇਹ ਗੱਲ ਬਣੀ ਕਿ ਜੇ ਮੈਂ ਬਾਜ਼ਾਰ ਵੀ ਜਾਣਾ ਸੀ, ਗੱਡੀ 'ਚ ਬਹਿਣ ਲੱਗਾ, ਬੱਚੇ ਜਿਹੜੇ ਬਾਜ਼ਾਰ 'ਚ ਸੀ, ਤੇ ਹਜੇ ਮਤਲਬ ਉਹ ਮੈਨੂੰ ਕਹਿੰਦਾ ਵੀ ਬਸ ਅਸੀਂ ਆ ਜਾਂਦੇ, ਪਹਿਲਾਂ ਇਹ ਕੰਮ ਕਰ ਲਈਏ, ਮੁੜ ਕੇ ਹੋਰ ਜਿਵੇਂ ਬੜੇ ਨੇ ਹੋਰ ਕੰਮ ਕਰਨੇ ਨੇ, ਪਹਿਲਾਂ ਇਹ ਕਰ ਲੈਂਦੇ।
ਹੂੰ।
ਤੇ ਅਸੀਂ ਸਭ ਤੋਂ ਵੱਡੀ ਗੱਲ ਵੀ ਅਸੀਂ ਰੱਖ ਕੇ ਕਾਊਂਟਰ 'ਤੇ ਤੇ ਅਸੀਂ ਨੋਰਮਲੀ ਗੱਲਾਂ ਕਰਦੇ ਰਹੇ, ਜਿਸ ਤਰ੍ਹਾਂ ਅੱਗੇ ਮਤਲਬ ਸੱਜਣ ਮਿੱਤਰ ਆਪਣੇ ਪਿੰਡ ਦਾ, ਤੇ ਉਹਦੇ ਕਰਕੇ ਅਸੀਂ ਉਸ ਕਾਊਂਟਰ 'ਤੇ ਸੋਇਆ ਸੋਨਾ ਜਿਹੜਾ ਪਿਆ ਰਹਿਣ ਦਿੱਤਾ,
ਅੱਛਾ, ਅਜੇ ਮਤਲਬ ਕਿ ਤੁਸੀਂ ਲਿਆ ਕੇ ਰੱਖਿਆ ਹੀ ਹੋਣਾ ਵੀ ਇਹਦੇ ਬਾਰੇ ਦਾ ਕੋਈ ਤੋਲਕ ਵਜਨ ਕਰਦੇ ਆ, ਫਿਰ ਇਹ ਤੋਂ ਕੀ ਅੱਗੇ ਕਰਨਾ।
ਰੱਖਿਆ ਜੁਖਾ ਕੇ। ਹਾਂਜੀ, ਵਜਨ ਕਰਦੇ ਵੀ ਕਿੰਨਾ ਆ, ਥੋੜ੍ਹਾ ਜਿਹਾ ਹੋਰ ਪਾਵਾਂਗੇ ਵਿੱਚ ਜਾਂ ਅਸੀਂ ਕੀ ਬਣਾਉਣਾ, ਬੱਚੇ ਦੀ ਕੀ ਸਦਰ ਆ, ਵੀ ਮੈਂ ਆਪਣੇ ਕੀ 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 ਮੈਂ ਪਾਉਣਾ
ਹਾਂ, ਵੀ ਸਾਡੇ ਬਜਟ ਦੇ ਅਨੁਸਾਰ ਕਿੰਨਾ ਕੁ ਹੋਰ ਸੁਖਾਲਾ ਹੋ ਸਕਦਾ ਕੰਮ।
ਕਿੰਨਾ। ਹਾਂਜੀ ਹਾਂਜੀ ਕਿੰਨਾ ਹਾਂਜੀ ਬੱਚੇ ਨੇ ਜੋ ਵੀ ਉਹਦਾ ਭਾਵਨਾ, ਮੈਂ ਕਿਹਾ ਵੀ ਤੁਸੀਂ ਆਪ ਆਪ ਕੇ ਸਿਲੈਕਟ ਕਰ ਲਓ ਕੀ ਕਰਨਾ, ਜਾਂ ਉਹ 'ਚ ਕੋਈ ਨਵਾਂ ਪਾਉਣਾ ਹੈ ਜਾਂ ਕੋਈ ਜਿਹੜਾ ਕੋਈ ਪੁਰਾਣਾ ਸੀ ਉਹਨੂੰ ਰੀਨਿਊ ਕਰਨਾ ਹੈ।
ਹੂੰ।
ਤਾਂ ਜੇ ਕਾਊਂਟਰ 'ਤੇ ਪਿਆ ਕਿ ਉਹ ਬੱਚਿਆਂ ਦੀ ਵੇਟ ਕਰਨ ਦੇ ਆ, ਤੇ ਉਸ ਤੋਂ ਪਹਿਲਾਂ ਇਹ ਹੈਗੇ ਉੱਥੋਂ ਇੰਨੇ ਅਨਭੋਲ ਬੈਠੇ, ਸਾਨੂੰ ਪਤਾ ਹੀ ਨਹੀਂ ਲੱਗਾ ਵੀ ਬਣਿਆ ਕਿ ਵੀ ਅਸੀਂ ਸ- ਕੁਝ ਮਿੰਟ ਤੇ ਇਹੋ ਸੋਚਦੇ ਰਹੇ ਸਾਡੇ ਨਾਲ ਮਜ਼ਾਕ ਕਰਦੇ ਆ।
ਅੱਛਾ।
ਤੇ ਜਿਸ ਤਰ੍ਹਾਂ ਹੁਣ ਕਈ ਪੱਖ ਇਹ ਹੁੰਦਾ ਵੀ ਦੋ ਪੱਖ ਨੇ, ਵੀ ਜਿਸ ਤਰ੍ਹਾਂ ਮੇ- ਮੇਰੀ ਪੱਖ ਦੇ ਜਿਹੜੇ ਮੇਰੇ ਅ, ਸੱਜਣ ਨੇ ਉਹ ਗੱਲ ਕਹਿੰਦੇ ਨੂੰ ਸ਼ਾਇਦ ਹੋ ਸਕਦਾ ਵੀ ਜਿਹੜਾ ਸੁਨਿਆਰੇ ਨਾਲ ਨਾ ਕੋਈ ਮਿਲਤ ਹੋਵੇ, ਤੇ ਜਿਹੜੇ ਉਹਦੇ ਪੱਖ 'ਚ ਨੇ ਜ਼ਿਆਦਾਤਰ ਮੇਰੇ ਤੇ ਕਮੈਂਟ ਆਉਂਦੇ ਨੇ ਵੀ ਸ਼ਾਇਦ ਹੋ ਸਕਦਾ ਇਹ ਨਾਲ ਲੈ ਕੇ ਆਵੇ, ਇਹਨਾਂ ਦੀ ਮਿਲੀ ਭੁਗਤ ਹੋਵੇ।
ਹੂੰ।
ਮਤਲਬ ਕਿ ਜਿੰਨੇ ਮੂੰਹ ਦੀਆਂ ਗੱਲਾਂ ਨੇ, ਮੁੜ ਕੇ ਨਾ ਤੇ ਕਿਸੇ ਦਾ ਮੂੰਹ ਫੜ ਲੈਣਾ। ਜਿਹਦੇ ਨਾਲ ਇਹ ਘਟਨਾ ਵਾਪਰ ਗਈ ਹੈ, ਦੁੱਖ ਉਹਨੂੰ ਹੈ, ਜੇ ਮਤਲਬ ਕਿ ਨੁਕਸਾਨ ਉਹਦਾ ਹੋਇਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹਾਂ ਹਾਂ ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
ਹੁਣ ਤੇ ਉਹ ਕਹਿੰਦੇ ਨਾ ਵੀ ਗੱਲਾਂ, ਪਰ ਫਿਰ ਵੀ ਤੁਹਾਨੂੰ ਥੋੜ੍ਹਾ ਬਹੁਤਾ ਯਾਦ ਆਉਂਦਾ ਵੀ ਜਾਂ ਤੁਹਾਡੀ ਕੋਈ ਰੈਕੀ ਕਰਦਾ ਹੋਵੇ, ਕੋਈ ਪਿੱਛਾ ਕਰਦਾ ਹੋਵੇ, ਜਾਂ ਕਿਸੇ ਨਾਲ ਗੱਲ ਕੀਤੀ ਹੋਵੇ ਮੈਂ ਇੰਨਾ ਕੁ ਸੋਨਾ ਲੈ ਕੇ ਫਲਾਣੀ ਦੁਕਾਨ ਤੇ ਜਾਣਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਅਸਲ 'ਚ ਨਹੀਂ, ਘਰ ਦਾ ਘਰੋਂ ਸੋਨਾ ਤੇ ਮੈਂ ਜਦੋਂ ਲੈ ਕੇ ਤੁਰਿਆ, ਮੇਰੇ ਬੱਚਿਆਂ ਨੂੰ ਨਹੀਂ ਪਤਾ।
ਅੱਛਾ ਜੀ।
ਤੇ ਦੂਜੀ ਗੱਲ, ਮੈਨੂੰ ਐਤਵਾਰ ਦਾ ਪਤਾ ਨਹੀਂ ਸੀ ਵੀ ਅੱਜ ਐਤਵਾਰ ਹੈ, ਕਿ ਘਰੋਂ ਮਤਲਬ ਇਹ ਸੀ ਵੀ ਕੰਮ ਨਿਭਾਉਣਾ, ਬੱਚੇ ਉੱਥੇ ਆ ਨੇ ਤੇ ਤੇ ਅੱਜ ਵੀ ਦਿਨ ਥੋੜ੍ਹੇ ਰਹਿ ਗਏ ਆ ਤੇ ਆਪਾਂ ਵੀ ਘਰ ਦੇ ਜਿਹੜਾ ਘਰ ਦੇ ਮੇਰੇ ਕਿਸੇ ਜੀ ਨੂੰ ਨਹੀਂ ਪਤਾ, ਮੇਰੇ ਬ੍ਰਦਰ ਨੂੰ ਨਹੀਂ ਪਤਾ, ਮੇਰੇ ਜਿਸ ਤਰ੍ਹਾਂ ਹੁਣ ਮੇਰੇ ਬ੍ਰਦਰ ਦੇ ਵਾਈਫ ਨੇ ਉਹਨਾਂ ਨੂੰ ਨਹੀਂ ਪਤਾ, ਕਿਉਂਕਿ ਉਹਨਾਂ ਤੋਂ ਬਾਅਦ ਕਿਉਂਕਿ ਮੇਰੇ ਬ੍ਰਦਰ ਹੀ ਸਾਥ ਦਿੰਦੇ ਨੇ, ਜਿਸ ਤਰ੍ਹਾਂ ਬ੍ਰਦਰ ਦੀ ਵਾਈਫ ਆ, ਉਹ ਰੋਟੀ ਪਾਣੀ ਚਲੋ ਸਾਡਾ ਉਹ ਕਾਰਜ ਉਹ ਸਾਰਾ ਕਰਨ ਦੇ।
ਜੀ ਜੀ।
ਤੇ ਫਿਰ ਚਲੋ ਇੱਕ ਗੱਲ, ਚਲੋ ਵੇਖੋ ਕੁਦਰਤੀ ਹੋਇਆ ਤੇ ਚਲੋ ਕੁਦਰਤੀ ਆ। ਜਿੱਥੇ ਹੁਣ ਮੇਰੇ ਚਾਚਿਆਂ ਦੇ ਜਵਾਈ ਨੇ, ਭਾਈ ਕੁਲਬੀਰ ਸਿੰਘ ਆ, ਮੇਰਾ ਕਵੀਸ਼ਰ ਭਾਈ ਗੁਰਜੀਤ ਸਿੰਘ ਤੱਲੇ, ਉਹਨਾਂ ਮੈਨੂੰ ਵੀ ਵੀ ਫੋਨ ਕੀਤੇ ਨੇ। ਹੋਰ ਚਲੋ ਪਿਆਰ ਤੇ ਬੜਾ ਮਿਲਦਾ ਵੀ ਤੁਸੀਂ ਦੱਸੋ ਸਾਡੀ ਸੇਵਾ ਲਓ, ਅਸੀਂ ਕਰੀਏ।
ਹਾਂ ਬਿਲਕੁਲ।
ਪਰ ਗੱਲ ਇਹ ਆ ਵੀ ਸਾਨੂੰ ਦਾਤੇ ਨੇ ਰਾਜੇ ਬਣਾਇਆ, ਕਿਉਂਕਿ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹੀ, ਕਿਉਂਕਿ ਉਹਦੀ ਸਿਫਤ ਸਲਾਹ ਕਰਦੇ ਹਾਂ। ਤੇ ਸਾਨੂੰ ਇਹ ਗਰਵ ਆ ਵੀ ਅਸੀਂ ਉਹ ਗੁਰੂ ਦਾ ਕਰਦੇ ਹਾਂ ਵੀ ਸਾਨੂੰ ਨੇ ਰਾਜੇ ਬਣਾਇਆ, ਨਾਮ ਧਨ ਜਿਸ ਜਨ ਕੇ ਪੱਲੇ ਛੇਈ ਪੂਰਾ ਸ਼ਾਹ।
ਨਹੀਂ, ਇੱਕ ਇਹ ਵੀ ਹੈ ਨਾ, ਵੇਖੋ ਆਪਾਂ ਕਿਰਤ ਕਿਉਂ ਕਰਦੇ ਹਾਂ?
ਹਾਂ ਬਿਲਕੁਲ।
ਕਿਰਤ ਤਾਂ ਇਸੇ ਕਰਕੇ ਕਰਦੇ ਹਾਂ ਨਾ ਵੀ ਆਪਣੇ ਜਿਹੜੇ ਦੁੱਖ ਸੁੱਖ ਦੇ ਸਾਡੇ ਤੇ ਸਮਾਂ ਆਉਣਾ, ਉਹ ਆਪਾਂ ਵਧੀਆ ਤਰੀਕੇ ਨਾਲ ਉਹਨੂੰ ਹੈਂਡਲ ਕਰ ਸਕੀਏ।
ਹਾਂਜੀ। ਹਾਂਜੀ ਬਿਲਕੁਲ।
ਤੇ ਜੇ ਆਪਾਂ ਸਾਰਾ ਕਮਾ ਕੇ ਇਸ ਤਰ੍ਹਾਂ ਹੀ ਕਿਸੇ ਨੇ ਲੁੱਟ ਕੇ ਲੈ ਜਾਣਾ, ਫਿਰ ਕੋਈ ਆਪਣਾ ਯਾਰ ਬੇਲੀ ਸਰ ਮਦਦ ਵੀ ਕਿੰਨੀ ਕਰ ਦੇਗਾ, ਹਨਾ?
ਹਾਂਜੀ ਬਿਲਕੁਲ। ਹਾਂਜੀ, ਇਹ ਤੇ ਵੇਖੋ ਹਾਂ ਆ ਬਿਲਕੁਲ ਬਿਲਕੁਲ। ਹਾਂਜੀ ਹਾਂ
ਉਹਦੇ ਆਪਣੇ ਜਿਹੜੇ ਆਪ ਹੀ ਭੁਗਤਣੇ ਪੈਣੇ ਨੇ ਕਾਰਜ।
ਬਿਲਕੁਲ ਜੀ ਬਿਲਕੁਲ।
ਨੁਕਸਾਨ ਕਿੰਨਾ ਕੁ ਹੋ ਗਿਆ ਮੰਨਦੇ?
ਵੇਖੋ ਜੀ, ਹੁਣ ਜੋ ਕੁਝ ਕੁਝ ਖਾਇਆ ਸੀ ਕਰੀਬ ਸਾਢੇ ਛੇ ਸੱਤ ਤੋਲੇ ਦੇ ਕਰੀਬ ਹੈਗਾ ਸੀ, ਮਤਲਬ ਸਾਢੇ ਕੁ ਪੰਜ ਲੱਖ ਜੇ ਨੋਰਮਲੀ ਗੱਲ ਕਰੀਏ, ਜੇ ਵੀ ਕਢਾਈ ਕਢੂਈ ਪਾ ਕੇ ਮੇਰੇ ਖਿਆਲ ਛੇ ਕੁ ਛੇ ਕੁ ਲੱਖ ਦਾ ਕਰੀਬ ਤੇ ਹੈਗਾ।
ਸਾਢੇ ਛੇ ਸੱਤ ਤੋਲੇ ਸੋਨਾ, ਛੇ ਕੁ ਲੱਖ ਦਾ ਸੋਨਾ
ਹਾਂਜੀ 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 ਹਾਂਜੀ, ਕਿਉਂਕਿ ਬਿਆਸੀ ਹਜ਼ਾਰ ਨੂੰ ਤੇ ਹੁਣ ਰੇਟ ਹੈ ਉਹਦਾ, ਤੇ ਕੋਈ ਹੋਰ ਉਹਨਾਂ ਦੀ ਕੋਈ ਇਹਨਾਂ ਦੀ ਮਿਹਨਤ ਹੁੰਦੀ ਹੈ, ਕੋਈ ਪਾਲਸ਼ ਪਾ ਲੈਂਦੇ ਨੇ ਤੇ ਇਹ ਚੱਲਦੇ ਨੇ।
ਰੇਟ ਹੋ ਗਿਆ। ਹੂੰ। ਨਾਲ ਕੁਝ ਹੋਰ ਵੀ ਕਿਸੇ ਵੇਲੇ ਜਦੋਂ ਬੰਦਾ ਬਣਾਉਣਾ ਇਹਦਾ ਹੋਰ ਵੀ ਇੱਕ ਦਾ ਨਗ ਬਣ ਜਾਂਦਾ, ਹਨਾ?
ਹਾਂਜੀ ਬਿਲਕੁਲ ਬਿਲਕੁਲ।
ਚਲੋ ਉਹ ਤੇ ਬਲਕਿ ਤੁਸੀਂ ਕਹਿੰਦੇ ਹੋ ਵੀ ਇਹ ਪੰਜ ਛੇ ਲੱਖ ਦਾ ਜਿਹੜਾ ਇੱਕਦਮ ਹੀ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਆਹ ਇਹ ਮਤਲਬ ਕੋਈ ਆਪਣੀ ਅਸੀਂ ਸੈਟਿੰਗ ਕੀਤੀ ਹੁੰਦੀ ਵੀ ਇੱਦਾਂ ਜਾਂ ਇੱਦਾਂ ਕਰਾਂਗੇ, ਇੰਝ ਕਰਾਂਗੇ।
ਹਾਂ,
ਤੇ ਮਤਲਬ ਜਿਸ ਤਰ੍ਹਾਂ ਹੁਣ ਜੇ ਮਤਲਬ ਅੱਜ ਅਸੀਂ ਬਣਾਉਂਦੇ ਤੇ ਸਾਨੂੰ ਪਤਾ ਸਾਨੂੰ ਪਤਾ ਵੀ ਉਹ ਸਾਡਾ ਬਣਿਆ ਹੈਗਾ, ਸਾਨੂੰ ਉਹਦੀ ਖੁਸ਼ੀ ਸਭ ਤੋਂ ਵੱਡੀ ਕਿ ਸਾਡੀ ਮੇਰੀ ਮਿਸਿਜ ਨੇ ਜਿਹੜਾ ਇੰਨੀ ਮਿਹਨਤ ਕਰਕੇ ਬਣਾਇਆ ਸੀ ਵੀ ਉਹ ਵੀ ਕੋਈ ਸਾਨੂੰ ਵੀ ਵੀ ਫਾਲਤੂ ਹੋਰ ਨਹੀਂ ਬਣਾਉਣਾ ਪੈਂਦਾ, ਕੋਈ ਬਣਾ ਕੇ ਗਈ।
ਹੋਰ ਕੁਝ ਕੁਝ ਵੇਖੋ, ਜੇ ਉਹਦੀ ਧੀ ਉਹ ਸੋਨਾ ਪਹਿਨਦੀ ਤਾਂ ਸਾਰੀ ਉਮਰ ਉਹਨੇ ਵੀ ਹਿੱਕ ਨਾਲ ਲਾ ਕੇ ਰੱਖਣਾ ਵੀ ਮੇਰੀ ਮਾਂ ਦੀਆਂ ਉਹਨੇ ਪਤਾ ਨਹੀਂ ਕਿਵੇਂ ਨਿਸ਼ਾਨੀਆਂ ਨੇ, ਕਿਵੇਂ ਕਿਰਸ ਚੋਂ ਕਿਰਸ ਕਰ ਕਰਕੇ ਮੇਰੇ ਵਾਸਤੇ ਬਣਾਈਆਂ ਸੀ, ਹਨਾ?
ਹਾਂਜੀ ਹਾਂ ਬਿਲਕੁਲ, ਨਿਸ਼ਾਨੀਆਂ। ਹਾਂ ਬਿਲਕੁਲ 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 ਜੀ ਬਿਲਕੁਲ। ਹਾਂਜੀ
ਇੱਕ ਉਹ ਵੀ ਮਨ ਤੇ ਸਦਾ ਹੀ ਸੱਟ ਜੀ ਲੱਗੀ ਰਹਿਣੀ।
ਹਾਂਜੀ ਹਾਂ, ਵੀ ਚਲੋ ਉਹ ਨਹੀਂ ਆ।
ਨਵਾਂ ਤੇ ਹਾਂ।
ਮਿਲੇ ਤਾਂ ਚੱਲ ਉਹਦੀ ਨਿਸ਼ਾਨੀਆਂ ਤਾਂ ਕੁਝ ਹੈਗੀਆਂ ਨੇ।
ਨਿਸ਼ਾਨੀ। ਚਲੋ ਪ੍ਰਮਾਤਮਾ ਕਾਰਜ ਤੇ ਕਰ ਦੇਗਾ ਹੋਰ ਬੜਾ ਸੋਹਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਪਰ ਉਹ ਉਹੀ ਗੱਲ ਆਪਣੇ ਮਨ ਚ ਆ ਜਾਂਦੀ ਵੀ ਅਜਿਹੇ ਲੋਕ ਜਿਹੜੇ ਅਨਸਰ ਨੇ ਬਾਜ਼ਾਰ 'ਚ, ਭੈੜੇ ਅਨਸਰ ਨੇ ਜਿਹੜੇ ਲੁੱਟਾਂ, ਉਹ ਕਿਸੇ ਦੀਆਂ ਭਾਵਨਾਵਾਂ ਦਾ ਕੋਈ ਖਿਆਲ ਨਹੀਂ ਰੱਖਦੇ।
ਹਾਂਜੀ,
ਬਸ ਲੁੱਟ ਨਾਲ ਹੀ ਹੈ ਵੀ ਜੋ ਆਇਆ ਲੁੱਟ ਲਓ।
ਉਹ ਗੱਲ ਵੀ ਨਸ਼ੇ ਦੇ ਨਾਲ ਅੰਨੇ ਹੋਏ, ਉਹਨਾਂ ਨੂੰ ਪਤਾ ਹੀ ਨਹੀਂ ਕਿਸੇ ਦਾ ਵੀ ਕਿੱਦਾਂ ਕਿਸੇ ਨੇ ਪੈਸਾ ਬਣਾਇਆ, ਕਿੱਦਾਂ ਜੋੜਿਆ, ਕਿੱਦਾਂ ਕਾਰਜ ਹੁੰਦੇ ਆ।
ਹੂੰ।
ਜਦੋਂ ਮਤਲਬ ਅਸਲ ਤੋਂ ਹੋਏ ਵੀ ਜਾਂ ਉਹਨਾਂ ਦੇ ਆਪਣੇ ਬੱਚੇ ਘਰ ਹੋਣ, ਧੀਆਂ ਹੋਣ, ਉਹਨਾਂ ਨੂੰ ਪਤਾ ਹੋਵੇ ਵੀ ਕਿੱਦਾਂ ਕਾਰਜ ਕਰਨੇ।
ਬਿਲਕੁਲ।
ਤੇ ਜਦੋਂ ਇਹੋ ਜਿਹੀਆਂ ਗੱਲਾਂ ਬਸ ਨਸ਼ੇ ਖਾਧੇ ਤੇ ਬਸ ਚਿੱਟੇ ਦਿਨ ਇੰਨੀਆਂ ਦਲੇਰੀਆਂ।
ਤੇ ਮੈਨੂੰ ਬੜਾ ਜਦੋਂ ਫੋਨ ਗਿਆ ਨਾ ਇੱਥੋਂ, ਮੈਂ ਲੋਕਲ ਹੀ ਸਾਂ, ਕਿ ਫਲਾਣੀ ਦੁਕਾਨ ਤੇ ਡਾਕਾ ਵੱਜ ਗਿਆ ਵਾ ਬੰਦੂਕ ਦੀ ਨੋਕ ਦੇ ਉੱਪਰ।
ਹਾਂਜੀ। ਹੂੰ ਹੂੰ ਹੂੰ।
ਜਾ ਕੇ ਦੇਖਿਆ ਤੇ ਉਹ ਚਲੋ ਆਪਣਾ ਜਿਹੜਾ ਵੀਰ ਦੀਪਕ ਜਿਊਲਰ ਹੈ, ਉਹ ਵੀ ਅੰਮ੍ਰਿਤਧਾਰੀ ਗੁਰਸਿੱਖ ਹੈ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਵਧੀਆ।
ਤੁਹਾਡੇ ਤੁਹਾਨੂੰ ਦੇਖਿਆ, ਚਲੋ ਆਪਾਂ ਜਾਣਦੇ ਸਾਂ ਪਹਿਲਾਂ ਵੀ ਤੁਹਾਨੂੰ, ਵੀ ਮੈਂ ਸੋ ਬੜਾ ਹੈਰਾਨ ਹੋਇਆ ਵੀ ਯਾਰ ਇਹ ਗੁਰੂ ਘਰ ਦੇ ਕੀਰਤਨੀਏ ਸਿੰਘ ਨੇ, ਹੈਂ, ਨਾਮ ਬਾਣੀ ਦਾ ਜਿਹੜਾ ਪ੍ਰਚਾਰ ਕਰਦੇ ਨੇ, ਕਿਰਤ ਕਮਾਈ ਕਰਦੇ ਨੇ, ਤੇ ਇਹਨਾਂ ਦੇ ਨਾਲ ਵੀ ਜਿਨ੍ਹਾਂ ਲੋਕਾਂ ਨੇ ਡਾਕਾ ਮਾਰਿਆ, ਜਿਹੜੀ ਆਪਣੀ ਜਮ੍ਹਾਂ ਪੂੰਜੀ ਹੈ, ਹੱਥੀਂ ਕਿਰਤ ਕੀਤੀ ਹੈ, ਲੁੱਟ ਕੇ ਲੈ ਕੇ ਉਹਨਾਂ ਦਾ ਕਿੱਥੇ ਭਲਾ ਹੋਏਗਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ। ਹਾਂਜੀ ਹਾਂਜੀ। ਬਿਲਕੁਲ। ਬੜਾ ਔਖਾ, ਕਿਉਂਕਿ ਹਰ ਬੰਦੇ ਦੀ ਜਿਹੜੀ ਫਿਟਕਾਰ ਆ, ਹਰ ਬੰਦੇ ਦੀ ਅਰਦਾਸ ਹੁਣ ਸਾਡੇ ਪ੍ਰਤੀ ਜਿਹੜੇ ਜਿੰਨੇ ਵੀ ਨੇ, ਜਿਹੜੇ ਸਾਡੇ ਸੱਜਣ ਮਿੱਤਰ ਨੇ, ਭੈਣ ਭਰਾ ਨੇ, ਮੇਰਾ ਭੂਆ ਦਾ ਬੇਟਾ ਕੁਲਬੀਰ ਸਿੰਘ, ਇਹ ਵੀ ਚਲੋ ਬੜੀ ਸਪੋਰਟ ਕਰਦਾ, ਹੋਰ ਵੀ ਚਾਚੇ ਦੇ ਬੱਚੇ ਜਿਹੜੇ ਪਰਿਵਾਰ ਸਾਰਾ, ਸੋ ਸਾਰੇ ਜਿੱਥੇ ਇਹ ਵੀ ਮਤਲਬ ਸਾਨੂੰ ਹੌਸਲਾ ਵੀ ਦਿੰਦੇ ਨੇ ਵੀ ਅਸੀਂ ਤੁਹਾਡੇ ਨਾਲ, ਉੱਥੇ ਇਹ ਵੀ ਹਰ ਜਿਹੜੀ ਮਾਂ ਆ ਉਹ ਅਰਦਾਸ ਕਰਦੀ ਵੀ ਇਹਨਾਂ ਔਂਤਰਿਆਂ ਨਖੱਤਿਆਂ ਦਾ ਕਿੱਥੋਂ ਭਲਾ ਹੋਊਗਾ, ਉਹਨਾਂ ਦੀਆਂ ਜਿਹੜੀਆਂ ਗਾਲਾਂ ਨੇ, ਉਹਨਾਂ ਦੇ ਮਤਲਬ ਜਿਹੜੀਆਂ ਬਦਦੁਆਵਾਂ ਨੇ, ਤੇ ਅਕਸਰ ਭਲਾ ਹੋਣਾ ਵੀ ਨਹੀਂ ਉਹਨਾਂ ਦਾ।
ਹਾਂ। ਹੂੰ। ਅਰਦਾਸ ਕਰਦੀ ਨਹੀਂ, ਮਨ ਚੋਂ ਹੂਕ ਤੇ ਨਿਕਲਦੀ ਹੈ ਨਾ।
ਬਿਲਕੁਲ। ਹਰ ਇੱਕ ਜਿਹੜਾ ਵੀ ਕੋਈ ਦਰਦ ਰੱਖਦਾ, ਜਿੱਥੇ ਬੇਟੀ ਦੇ ਵਿਆਹ ਦੀ ਗੱਲ ਹੈ ਨਾ, ਉੱਥੇ ਹਰ ਜਿਹਦੀ ਬੇਟੀ ਹੈ, ਚਲ ਬੇਟੀ ਹੋ ਸਕਦਾ ਨਹੀਂ, ਉਹ ਦਰਦ ਰੱਖਦੇ ਨੇ ਤੇ ਬੜਿਆਂ ਨੇ ਮਤਲਬ ਕੀਤਾ ਵੀ ਦੱਸ ਵੀ ਇਹ ਬੜੀ ਮਾੜੀ ਗੱਲ ਕੀਤੀ ਵੀ ਬੱਚੀ ਦੇ ਵਿਆਹ ਤੇ ਜਦੋਂ ਇਹੋ ਜਿਹਾ ਕੰਮ ਹੋ ਜਾਂਦਾ।
ਮਾੜੀ ਗੱਲ ਹੈ।
ਸੋ ਬੜੇ ਨੇ ਜਿਹੜੇ ਜਿਨ੍ਹਾਂ ਨੇ ਪਿਆਰ ਇਹ ਜਿਹਾ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਵੀ ਇਹ ਮਾੜਾ ਹੋਇਆ, ਧੱਕਾ ਹੋਇਆ।
ਹੂੰ।
ਤੇ ਚਲੋ ਅਸੀਂ ਇਹ ਇਹ ਖੇਡ ਵੀ ਪਰਮਾਤਮਾ ਦੀ ਗਿਣਦੇ ਹਾਂ ਕਿ ਉਹ ਉਹ ਕੀ ਚ ਉਹਦੇ ਰੰਗ ਨੇ, ਕਿਉਂ ਹੋਇਆ, ਉਹ ਸਾਨੂੰ ਇਹ ਵੀ ਭਰੋਸਾ ਵੀ ਕਰਦਾ ਤੇ ਉਹ ਪਰਮਾਤਮਾ ਹੀ ਆ ਤੇ ਕਰਨਾ ਵੀ ਉਹਨੇ ਹੀ ਆ।
ਚਲੋ ਵੇਖੋ ਗੁਰੂ ਘਰ ਨੂੰ ਤੁਸੀਂ ਗੁਰੂ ਘਰ 'ਚ ਸ਼ਰਧਾ ਰੱਖਣ ਵਾਲੇ ਹੋ ਤੁਸੀਂ, ਤੁਸੀਂ ਇਹ ਕਰਕੇ ਇਹ ਗੱਲ ਜਿਹੜੀ ਆ ਕਰਦੇ ਹੋ।
ਹਾਂਜੀ ਹਾਂ, ਬਿਲਕੁਲ। ਹਾਂਜੀ ਹਾਂਜੀ।
ਪਰ ਮੈਂ ਇੱਕ ਹੋਰ ਸਵਾਲ ਮੇਰਾ ਉਹਦੇ ਵੀ ਜਦੋਂ ਉਹ ਸੋਨਾ ਤੁਸੀਂ ਘਰੋਂ ਲੈ ਕੇ ਤੁਰੇ ਹੋਣੇ ਆ, ਤੇ ਮਨ 'ਚ ਆਪਣੀ ਘਰਵਾਲੀ ਪ੍ਰਤੀ ਵਫਾਦਾਰੀ ਦਾ ਕਿੰਨਾ ਮਨ 'ਚ ਆਇਆ ਹੋਣਾ ਵੀ ਯਾਰ ਮੇਰੇ ਮੇਰੇ ਲਈ ਉਹਨੇ ਕਿੰਨਾ ਕੁਝ ਕਰਕੇ ਰੱਖਿਆ।
ਹਾਂਜੀ, ਹਾਂਜੀ ਹਾਂ, ਹੂੰ
ਤੇ ਜਦੋਂ ਜਦੋਂ ਇਹ ਡਾਕਾ ਵੱਜਾ ਵਾਪਸ ਘਰ ਨੂੰ ਗਏ ਉਦੋਂ ਮਨ ਦੀ ਕੀ ਅਵਸਥਾ ਸੀ?
ਹੂੰ ਸਹੀ ਗੱਲ। ਵਾਕਈ ਉਹ ਮਤਲਬ ਇੱਕ ਦੇ ਕਹਿ ਦਈਏ ਮਤਲਬ ਜਿਹੜਾ ਉਹਦਾ ਪ੍ਰਗਟ ਕਰਨਾ ਔਖਾ, ਕਿਉਂਕਿ ਕਿੱਥੇ ਮਾਣ ਸੀ ਵੀ ਵਾਕਈ ਵੀ ਉਹਨੇ ਮਿਹਨਤ ਕੀਤੀ।
ਹੂੰ।
ਤੇ ਇਹ ਹੈ ਵੀ ਜਦੋਂ ਮੈਂ ਮਤਲਬ ਖਵਾ ਖਵਾ
ਤੇ ਚਲੋ ਖੁਆਇਆ ਨਹੀਂ, ਉਹਦੇ ਲੁਟੇਰੇ ਪੈ ਗਏ ਨਾ,
ਹੂੰ ਉਹ ਨਿਸ਼ਾਨੀਆਂ ਦਾ ਮਤਲਬ ਜਿਹੜਾ ਦੁੱਖ ਜ਼ਿਆਦਾ ਸੀ ਵੀ ਬਾਕੀ ਚਲੋ ਪਰਮਾਤਮਾ ਦਾ ਦਿੱਤਾ ਬੜਾ ਕੁਛ ਆ, ਚਲੋ ਹੁੰਦਾ ਆ, ਪਰ ਉਹ ਇੱਕ ਨਾ ਤੇ ਥੋੜ੍ਹੀ ਜਿਹੀ ਮੁਸ਼ਕਲ ਹੁੰਦੀ ਹੈ, ਪਰ ਪਰ ਬੜਾ ਧਨ ਦੀ ਵੀ ਮੁਸ਼ਕਲ ਨਹੀਂ ਹੁੰਦੀ, ਪਰ ਇਹ ਹੈਗਾ ਸੀ ਵੀ ਜਿਹੜਾ ਉਹ ਬਣਾ ਕੇ ਗਈ ਹੈ ਜਾਂ ਪ੍ਰਾਊਡ ਸੀ, ਉਹ ਮੁੜ ਕੇ ਵੀ ਉਹ ਨਿਸ਼ਾਨੀਆਂ ਹੀ ਗਵਾ ਬੈਠੇ।
ਹਾਂ, ਮੁਸ਼ਕਲ ਹੁੰਦੀ। ਨਹੀਂ, ਧਨ ਦੀ ਮੁਸ਼ਕਲ ਨਾਲ ਤੇ ਮੇਰੇ ਖਿਆਲ ਨਾਲ ਬੰਦਾ ਨਜਿੱਠ ਲਏਗਾ ਔਖਾ ਸੌਖਾ, ਹਨਾ, ਮਾੜੇ ਚੰਗੇ ਦਿਨ ਹੰਢਾ ਲਏਗਾ, ਪਰ ਜਿੱਥੇ ਭਾਵਨਾਵਾਂ ਜੁੜੀਆਂ ਹੁੰਦੀਆਂ ਨਾ, ਉੱਥੇ ਕਿਤੇ ਨਾ ਕਿਤੇ ਰਾਤ ਨੂੰ ਸੁੱਤਿਆਂ ਵੀ ਖਿਆਲ ਆਉਂਦੇ ਆ ਵੀ ਮੇਰੇ ਨਾਲ ਕੀ ਵਾਪਰ ਗਿਆ, ਮੈਂ ਕੀ ਸੋਚ ਕੇ ਤੁਰਿਆ ਹਾਂ।
ਹਾਂਜੀ ਹਾਂਜੀ, ਉਹ ਤਾਂ ਚੱਲਦਾ ਰਹਿੰਦਾ ਵੇਖੋ। ਹਾਂਜੀ ਹਾਂਜੀ। ਹਾਂ, ਹਾਂਜੀ, ਬਿਲਕੁਲ ਬਿਲਕੁਲ। ਬਾਕੀ ਵੇਖੋ ਮਾੜੇ ਦਿਨ ਮਾੜੇ ਚੰਗੇ ਦਿਨ ਆਉਂਦੇ ਰਹਿੰਦੇ, ਪਰ ਇੱਕੋ ਦਮ ਜਦੋਂ ਇਹੋ ਜਿਹਾ ਕੰਮ ਹੋ ਜਾਂਦਾ, ਬਾਕੀ ਚਲੋ ਅਸੀਂ ਖੇਡਾਂ ਵੀ ਉਹਦੀਆਂ ਗਿਣਦੇ ਹਾਂ ਵੀ ਉਹਦਾ ਕੀ ਉਹਦੇ ਰੰਗ ਨੇ, ਤੇ ਜੋ ਕਰਦਾ ਸੀ ਭਾਣਾ ਉਹਦੇ ਮਨ ਦੇ ਵਿੱਚ, ਜੋ ਕਰਦਾ ਉਹ ਚੰਗਾ ਕਰਦਾ, ਮਾੜਾ ਨਹੀਂ ਕਰਦਾ।
ਹਾਂ। ਇੱਕ ਇੱਕ ਹੋਰ ਮੈਨੂੰ ਦੱਸਿਓ, ਅ, ਜਦੋਂ ਇਹ ਘਟਨਾ ਵਾਪਰੀ ਹੈ, ਮਨ 'ਚ ਇਹ ਵੀ ਖਿਆਲ ਹੈ ਵੀ ਅਜਿਹੇ ਲੋਕ ਜਿਹੜੇ ਸ਼ਰੇਆਮ ਹੀ ਤੁਰੇ ਫਿਰਦੇ ਨੇ ਨਜਾਇਜ਼ ਹਥਿਆਰ ਲੈ ਕੇ, ਤੇ ਕਿਹੜਾ ਬੰਦਾ ਸੇਫ ਆ, ਮਤਲਬ ਕਿ ਕਿਵੇਂ ਕੱਲ੍ਹ ਨੂੰ ਫੇਰ ਤੁਸੀਂ ਘਰੋਂ ਨਿਕਲਣਾ, ਆਪਾਂ ਵੀ ਸਾਰਿਆਂ ਬਾਜ਼ਾਰ 'ਚ ਵਿਚਰਨਾ, ਕਈ ਖਰੀਦੋ ਫਰੋਖਤ ਕਰੀਦੀ ਹੈ, ਕਈ ਸਮਾਨ ਕਈ ਵਾਰੀ ਬੜਾ ਕੀਮਤੀ ਆਪਣੇ ਕੋਲ ਹੁੰਦਾ, ਜਿਵੇਂ ਤੁਹਾਡੇ ਕੋਲ ਕੀਮਤੀ ਸੀ, ਕਿਹਨੂੰ ਕੋਸਦੇ ਹੋ?
ਹਾਂਜੀ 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 ਹਾਂਜੀ। ਗੱਲ ਇਹ ਆ ਵੀ ਕੁਝ ਤੇ ਵੇਖੋ ਜ਼ਿੰਮੇਵਾਰੀ ਤੇ ਸਰਕਾਰਾਂ ਦੀ ਹੁੰਦੀ, ਤੇ ਚਲੋ ਉਹਨਾਂ ਨੂੰ ਵੀ ਹੁਣ ਵੇਖ ਲਓ ਸਾਡੇ ਨਜ਼ਦੀਕੀ ਨੇ ਭਾਈ ਕੁਲਦੀਪ ਸਿੰਘ ਧਾਰੀਵਾਲ, ਤੇ ਉਹਨਾਂ ਨਾਲ ਵੀ ਜਦੋਂ ਗਏ ਹਾਂ ਤਾਂ ਉਹਨਾਂ ਨੇ ਸਾਨੂੰ ਪੂਰਨ ਭਰੋਸਾ ਦਵਾਇਆ ਹੈ ਵੀ ਤੁਹਾਨੂੰ ਜਿੱਦਾਂ ਵੀ ਹੋਊਗਾ ਸਾ ਤੁਹਾਡੀ ਬੇਟੀ ਨਹੀਂ ਸਾਡੀ ਬੇਟੀ।
ਹਾਂ
ਡੀ ਐਸ ਪੀ ਮੈਂ ਗੁਰਵਿੰਦਰ ਸਿੰਘ, ਉਹਨਾਂ ਨੇ ਵੀ ਚਲੋ ਸਾਡਾ ਬੜਾ ਸਾਥ ਦਿੱਤਾ, ਸਾਡੇ ਨਾਲ ਖੜ੍ਹੇ ਨੇ, ਬੈਠੇ ਰਹੇ ਨੇ।
ਹਾਂਜੀ
ਉਹਨਾਂ ਨੇ ਵੀ ਚਲੋ ਪੂਰਾ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹ ਤੁਹਾਡੀ ਬੇਟੀ ਨਹੀਂ ਸਾਡੀ ਬੇਟੀ ਦਾ। ਚਲੋ ਇੰਨਾ ਉਹਨਾਂ ਨੇ ਬੜਾ ਸਾਨੂੰ ਦਿਲਾਸਾ ਦਿੱਤਾ, ਸਾਨੂੰ ਭਰੋਸਾ ਵੀ ਉਹਨਾਂ 'ਤੇ ਪੂਰਾ, ਕਿਉਂਕਿ ਸਾਡੇ ਆਪਣੇ ਨੇ, ਅਤੇ ਇਸ ਕਰਕੇ ਸਾਨੂੰ ਪੂਰੀ ਆਸ ਆ ਉਹਨਾਂ 'ਤੇ ਕਿ ਉਹ ਸਾਡਾ ਜਿਹੜਾ ਹੈ ਇਹ ਜਿਹੜਾ ਸੋਨਾ ਵਾਪਸ ਦਿਵਾਉਣਗੇ, ਕਿਉਂਕਿ ਉਹਨਾਂ ਦੇ ਭਰੋਸੇ 'ਤੇ ਸਾਨੂੰ ਭਰੋਸਾ।
ਠੀਕ ਜੀ ਜੀ।
ਹਾਂਜੀ, ਇਸ ਕਰਕੇ ਚਲੋ ਉਹਨਾਂ ਨੇ ਸ਼ਿਕੰਜਾ ਕੱਸਿਆ, ਬਹੁਤ ਸ਼ਿਕੰਜਾ ਕੱਸਿਆ, ਜਿਸ ਤੋਂ ਮੈਨੂੰ ਆਸ ਹੈ ਕਿ ਅਗਾਂਹ ਬੰਦਾ ਕੋਈ ਹਿੰਮਤ ਨਹੀਂ ਕਰੂਗਾ, ਕਿਉਂਕਿ ਭਾਵੇਂ ਜਿਹੜੀਆਂ ਪਿੱਛੇ ਹੋ ਗਈਆਂ ਨੇ ਹੋ ਗਈਆਂ ਨੇ, ਅੱਗੇ ਤੋਂ ਮੇਰੇ ਖਿਆਲ ਉਹਨਾਂ ਨੇ ਜੇ ਇਹਨਾਂ ਸ਼ਿਕੰਜਾ ਕੱਸ ਦੇਣਗੇ ਅਤੇ ਸਾਨੂੰ ਆਉਣ ਵਾਲੀ ਮੁਸ਼ਕਲਾਂ, ਕਿਉਂਕਿ ਜੇ ਮੈਂ ਇਹ ਨਿਸ਼ਾਨਾ ਬਣਿਆ ਤੇ ਮੇਰੇ ਖਿਆਲ ਦੂਜਿਆਂ ਦਾ ਸੁਧਾਰ ਵੀ ਹੋਊਗਾ।
ਹੋਊਗਾ ਵੀ।
ਅਤੇ ਇੱਕ ਇਹ ਵੀ ਜਿਸ ਤਰ੍ਹਾਂ ਜਿੰਨਾ ਅਵੇਸਲਾਪਣ, ਜਿੱਦਾਂ ਹਰ ਬੰਦਾ ਜਿਸ ਤਰ੍ਹਾਂ ਹੁਣ ਸਾਨੂੰ ਬੜੇ ਕਹਿੰਦੇ ਨੇ ਵੀ ਇਹਨਾਂ ਨੂੰ ਇੱਧਰੋਂ ਫੜ ਲੈਣਾ ਸੀ, ਇੰਝ ਫੜ ਲੈਣਾ ਸੀ, ਤੇ ਸੋ ਇਹ ਤੇ ਗੱਲਾਂ ਹੁੰਦੀਆਂ ਬਾਅਦ ਦੀਆਂ, ਜਦੋਂ ਸਾਨੂੰ ਪਤਾ ਹੀ ਕੋਈ ਨਹੀਂ।
ਹਾਂ,
ਇੱਕ ਬੰਦਾ ਤਿਆਰੀ, ਤਿੰਨ ਗੱਡੀਆਂ ਕਹਿੰਦੇ ਉਹਨਾਂ ਦੀਆਂ ਆਈਆਂ।
ਨਾਲੇ ਪਤਾ ਨਹੀਂ ਪਿੱਛੇ ਕਿੰਨੇ ਬੰਦੇ ਹੋਰ ਨੇ, ਇਹਨਾਂ ਕੋਲ ਕਿਹੜਾ ਕਿਹੜਾ ਵੈਪਨ ਹੈ।
ਹਾਂਜੀ,
ਤਾਂ ਤੁਸੀਂ ਤੁਸੀਂ ਤੇ ਵੇਖੋ, ਤੁਸੀਂ ਤੇ ਕੋਈ ਡਾਕਾ ਮਾਰਨ ਥੋੜ੍ਹੀ ਗਏ ਹੋ, ਤੁਸੀਂ ਤਾਂ ਆਪਣਾ ਕੰਮ ਕਰ, ਜਿਹੜਾ ਡਾਕਾ ਮਾਰਨ ਦੀ ਨੀਅਤ ਨਾਲ ਆਇਆ ਉਹ ਕੋਈ ਵੀ ਨੁਕਸਾਨ ਕਰ ਸਕਦਾ।
ਹਾਂਜੀ ਬਿਲਕੁਲ। ਹਾਂਜੀ ਹਾਂਜੀ ਹਾਂ,
ਉਹ ਤੇ ਵੇਖੋ ਜਿਹਦੇ ਨਾਲ ਵਾਪਰਦੀ ਹੈ ਨਾ, ਮੇਰੇ ਖਿਆਲ ਨਾਲ ਉਹਨੂੰ ਪਤਾ ਲੱਗਦਾ ਵੀ ਉਸ ਸਮੇਂ ਹਾਲਾਤ ਕੀ ਬਣੇ ਸੀ।
ਬਿਲਕੁਲ।
ਮੇਰੇ ਵਰਗੇ ਨੇ ਵੇਖਣ ਨੇ ਕਹਿ ਦੇਣਾ ਜੀ ਇਹਨਾਂ ਨੂੰ ਪਿੱਛੋਂ ਗੋਲੀ ਮਾਰ ਦੇਣੀ ਚਾਹੀਦੀ ਸੀ, ਇਹਨਾਂ ਨੂੰ ਫੜ ਲੈਣਾ ਚਾਹੀਦਾ ਸੀ, ਇਹਨਾਂ ਨੂੰ ਧੱਕਾ ਮਾਰ ਕੇ ਸੁੱਟ ਦੇਣਾ ਚਾਹੀਦਾ ਸੀ।
ਹਾਂਜੀ ਬਿਲਕੁਲ। ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ।
ਜਿਹਦਾ ਤੇ ਨੁਕਸਾਨ ਹੋਣ ਡਿਆ, ਜਿਹਦੇ ਕੋਲ ਤੇ ਇੰਨੀ ਖੋਹ ਹੋਣ ਡਈ ਹੈ, ਮੇਰੇ ਖਿਆਲ ਨਾਲ ਉਹ ਤੇ ਵੈਸੇ ਹੀ ਪਜਲ ਹੋ ਗਿਆ ਬੰਦਾ ਵੀ ਯਾਰ ਮੇਰੇ ਨਾਲ ਵਾਪਰ ਕੀ ਗਿਆ, ਹਨਾ?
ਹਾਂਜੀ ਬਿਲਕੁਲ। ਹਾਂਜੀ।
ਉਹ ਲੜਾਈ ਕਰਨ ਦੇ ਮੂਡ 'ਚ ਕਿੱਥੇ ਹੋਣਾ ਹੋਣਾ ਉਸ ਵੇਲੇ?
ਵੇਖੋ, ਇੱਕ ਬੰਦਾ ਤਿਆਰੀ ਕਰਕੇ ਆਇਆ, ਫੁੱਲ ਤਿਆਰੀ ਕਰਕੇ ਆਇਆ, ਬੰਦੇ ਪਿੱਛੇ ਅੱਗੇ, ਮਤਲਬ ਪੂਰਾ ਉਹਨੇ ਤਿਆਰੀ ਕੀਤੀ ਹੈ।
ਤੇ ਫੁੱਲ ਕਰ ਤਿਆਰੀ ਕਰੇ।
ਤੇ ਅਸੀਂ ਬੈਠੇ ਬਿਲਕੁਲ ਅਨਭੋਲ ਤੇ ਜਿੰਨਾ ਜਦੋਂ ਮਤਲਬ ਪੰਜਾਂ ਮਿੰਟਾਂ ਦੇ ਵਿੱਚੋਂ ਡੇਢ ਮਿੰਟ ਮਿੰਟ ਤੇ ਸਹੀ ਸੋਚਿਆ ਉਹ ਮਜ਼ਾਕ ਕਰਨ ਦਾ ਕੋਈ, ਉਹ ਆਪਣਾ ਬੰਦਾ ਮੂੰਹ ਬੰਨ ਕੇ ਆਇਆ ਤੇ ਉਹਨੇ ਸੋਨਾ ਪਾ ਲਿਆ ਤੇ ਸ਼ਾਇਦ ਆਖਣ ਦੇ ਵੀ ਤੂੰ ਉਹ ਗਵਾਹੀ ਪਾਉਣੀ ਹੈ।
ਹੂੰ।
ਜੀਵਨ ਫੌਜੀ ਦਾ ਮੈਨੂੰ ਨਹੀਂ ਪਤਾ, ਉਹਦੇ ਬਾਰੇ ਨਹੀਂ ਪਤਾ ਵੀ ਕੀ ਕੌਣ ਹੈ ਕੌਣ ਹੈ।
ਅੱਛਾ, ਤੁਹਾਨੂੰ ਨਹੀਂ ਪਤਾ ਜੀਵਨ ਸਿੰਘ ਫੌਜੀ ਕੌਣ ਹੈ?
ਮੈਂ ਕਿਹਾ ਸ਼ਾਇਦ ਕੋਈ ਗਵਾਹੀ ਪਾਉਣ ਦੇ ਵੀ ਉਹਨੂੰ ਜਾਣਦਾ ਕਿ ਨਹੀਂ ਜਾਣਦਾ। ਫਿਰ ਜਦੋਂ ਉਹਨੇ ਗੱਲ ਕਹੀ ਵੀ ਥਾਣੇ ਡਾ ਤੇ, ਫਿਰ ਅਸੀਂ ਇਹ ਪਤਾ ਲੱਗ ਗਿਆ ਵੀ ਕੰਮ ਖਰਾਬ ਹੋ ਗਿਆ। ਫਿਰ ਦੂਜੀ ਗੱਲ ਵੀ ਜਿਹੜੀ ਫੜਨ ਫੜਾਉਣ ਦੀ ਗੱਲ ਹੈ, ਹੁਣ ਗੋਲੀ ਆ, ਆਪਾਂ ਦਲੇਰੀ ਉੱਥੇ ਕੀ ਕਰਦੇ, ਮੈਨੂੰ ਮਾਰ ਦਿੰਦੇ ਜਾਂ ਉਹਨੂੰ ਮਾਰ ਦਿੰਦੇ, ਰਿਸਕ ਜਿਹੜਾ ਲੈਣਾ ਜਿਹੜਾ ਔਖਾ ਹੈ। ਸੋ ਇਸ ਕਰਕੇ ਕੁਝ ਕੁਝ ਸਮੇਂ ਸਾਨੂੰ ਪਤਾ ਨਹੀਂ ਲੱਗਾ, ਸੁੱਝਿਆ ਨਹੀਂ। ਹੁਣ ਮੰਨ ਲਓ ਇਹ ਮੇਰੇ ਨਾਲ ਵਾਪਰ ਗਿਆ, ਹਰ ਸੁਨਿਆਰਾ ਜਿਹੜਾ ਅਲਰਟ ਹੋ ਗਿਆ, ਹਰ ਬੰਦਾ ਅਲਰਟ ਹੋ ਗਿਆ, ਉਹਨੇ ਆਪਣੇ ਹਰ ਬੰਦੇ ਦਾ ਦਿਮਾਗ ਨੇ ਪੂਰਾ ਪੂਰਾ ਕੰਮ ਕੀਤਾ ਵੀਡੀਓ ਵੇਖ ਕੇ ਵੀ ਕਿੱਥੇ ਬੰਦੇ ਨੂੰ ਫੜਿਆ ਜਾ ਸਕਦਾ, ਇਹ ਕਿੱਧਰ ਨੂੰ ਐ ਨੂੰ ਗਏ, ਉਹ ਕੀ ਕੀਤਾ ਜਾ ਸਕਦਾ ਹੈ।
ਅਲਰਟ ਹੋ ਗਿਆ।
ਜਿਸ ਤਰ੍ਹਾਂ ਸਾਨੂੰ ਜ਼ਿਆਦਾਤਰ ਆਖਿਆ ਜਾਂਦਾ ਅੰਦਰੋਂ ਕੁੰਡੀ ਲਾ ਕੇ ਤੁਸੀਂ ਫੋਨ ਕਰ ਦਿੰਦੇ, ਅੰਦਰ ਕੁੰਡੀ ਨਹੀਂ ਹੈਗੀ, ਉਹ ਤੇ ਅੰਦਰ ਕੁੰਡੀ।
ਅੱਛਾ, ਮਤਲਬ ਕਿ ਹੁਣ ਉਹ ਇਸ ਚੀਜ਼ ਲਈ ਤੇ ਦੁਕਾਨ ਬਣਾਈ ਨਹੀਂ ਹੁੰਦੀ ਵੀ ਪਿੱਛੇ ਕੋਈ ਸਾਡੇ ਇਹੋ ਜਿਹੀ ਘਟਨਾ ਵਾਪਰ ਜਾਣੀ ਹੈ ਤਾਂ ਉਦੋਂ ਪਿੱਛੇ ਜਾ ਕੇ ਤੇ ਮ- ਕਿਸੇ ਨੂੰ ਫੋਨ ਕਰ ਲਾਂਗੇ, ਜੇ ਕਰ ਲਾਂਗੇ, ਹਨਾ?
<laughs> ਹਾਂਜੀ ਬਿਲਕੁਲ ਆ। ਹਾਂਜੀ ਹਾਂਜੀ ਹਾਂ ਬਿਲਕੁਲ।
ਅਜਿਹੀ ਤੇ ਕੋਈ ਹੁੰਦੀ ਨਹੀਂ ਗੀ। ਤੇ
ਆ ਨਾਲੇ ਹੁਣ ਕਈ ਗੱਲ ਮੇਰੇ ਸਾਥੀ ਕਿਆ ਕਹਿੰਦੇ ਆਂਦਾ ਵੀ ਜਿਸ ਤਰ੍ਹਾਂ ਉਹ ਕਹਿੰਦਾ ਵੀ ਇਹਨੂੰ ਫੜ ਲੈਣਾ ਸੀ ਇਹਨੂੰ, ਮੈਂ ਕਿਹਾ ਜੇ ਫੜਿਆ ਜਾਂਦਾ ਤਾਂ ਠੀਕ ਹੀ, ਜੇ ਉਹਦੀ ਜੇ ਪਿਸਟਲ ਦਾ ਮੂੰਹ ਤੋਂ ਸਾਡੇ ਵੱਲ ਨੂੰ ਮੁੜ ਜਾਂਦਾ ਤੇ ਸਾਰਿਆਂ ਬੰਦਿਆਂ ਨੇ ਉਸੇ ਆਂਦਾ ਵੀ ਆਂਦਾ ਦਰੀ ਤੇ ਬਹਿ ਕੇ ਇਹਨਾਂ ਗੱਲ ਕਰਨੀ ਵੀ ਜਾਣ ਦਿੰਦੇ ਹਾਂ ਸੋਨਾ।
ਹਾਂ, ਜਾਣ ਦਿੰਦੇ, ਜਾਣ ਨੂੰ ਕੀ ਚੰਗਾ ਇਹ, ਹਨਾ?
ਆ ਬਿਲਕੁਲ ਪਿੱਛੇ ਸਾਡੇ ਘਟਨਾ ਵਾਪਰੀ ਹੈ ਚਿਮਨ ਸ਼ਾਹ ਵਾਲੀ ਪਿੱਛੇ ਨਾਲੇ ਜੀ।
ਹਾਂਜੀ, ਵਾਪਰੀ ਹੈ।
ਹਾਂਜੀ, ਤੇ ਉਦੋਂ ਉਹਨਾਂ ਨੇ ਮੈਂ ਸੋਨਾ ਛੱਡਿਆ ਨਹੀਂ, ਉਹਨੇ ਦਲੇਰੀ ਕੀਤੀ, ਲੜੇ ਉਹਨਾਂ ਨਾਲ ਤੇ ਮੁੜ ਕੇ ਸੋਨਾ ਕਿਤੇ ਜਿਹੜੀ ਪੈਸੇ ਥੱਲੇ ਸੁੱਟ ਦਿੱਤੇ ਤੇ ਉਹ ਜਾਂਦੇ ਜਾਂਦੇ ਗੋਲੀ ਮਾਰ ਗਈ।
ਹੂੰ। ਜਾਂਦੇ ਜਾਂਦੇ ਗੋਲੀ।
ਹੁਣ ਸਾਰੇ ਬੰਦੇ ਇਹੋ ਕਹਿੰਦੇ ਵੀ ਤੁਸੀਂ ਵੀ ਪੈਸੇ ਦੀ ਕਿਹੜੀ ਗੱਲ ਹੈ, ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ।
ਹੁਣ ਬਿਲਕੁਲ, ਹੁਣ ਹੁਣ ਕੀ ਅ, ਅਗਲਾ ਜਦੋਂ ਹੁਣ ਕਾਰਜ ਦੇ ਸਿਰੇ ਚੜਾਉਣਾ ਹੀ ਪੈਣਾ, ਬੇਟੀ ਦਾ ਵਿਆਹ ਤੇ ਮਿਥੀ ਤਰੀਕ ਨੂੰ ਕਰਨਾ ਹੀ ਪੈਣਾ, ਤੇ ਕੀ ਫਿਰ ਤਿਆਰੀ ਕੀਤੀ, ਕੀ ਸੋਚਿਆ ਵੀ ਹੁਣ?
<laughs> ਹਾਂਜੀ ਬਿਲਕੁਲ ਬਿਲਕੁਲ। ਹਾਂਜੀ ਹਾਂ ਹਾਂ। ਤਿਆਰੀ ਵੇਖੋ ਹਰ ਬੰਦੇ ਦੀਆਂ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਬੇਟੀ ਆਂਦੀ ਵੀ ਕੋਈ ਗੱਲ ਨਹੀਂ ਰਹਿਣ ਦਿਓ। ਹੁਣ ਹਰ ਮੈਂ ਕਿਹਾ ਵੀ ਤੈਨੂੰ ਧੁੱਪ ਪਾ ਕੇ ਜੋ ਸਾਡੇ ਮਨ ਦਾ ਹੈਗਾ ਆ, ਅਸੀਂ ਇੱਦਾਂ ਨਹੀਂ ਜਾਣ ਦੇਵਾਂਗੇ।
ਹਾਂ,
ਭਾਵੇਂ ਜਿੱਦਾਂ ਵੀ ਇਹ ਕਾਰਜਕਾਰੀ ਸਾਡੇ ਮਨ 'ਚ ਸਦਰ ਆ, ਭਾਵੇਂ ਕਿਸੇ ਵੱਲੋਂ ਕਿਸੇ ਬੰਦੇ ਵੱਲੋਂ ਕੋਈ ਨਹੀਂ ਹੈਗਾ ਵੀ ਸਾਨੂੰ ਕੋਈ ਪਵੇ ਜਾਂ ਨਾ ਪਵੇ। ਬੇਟੀ ਨੇ ਜਿਸ ਤਰ੍ਹਾਂ ਉਹਦਾ ਕਹਿਣਾ ਜਿਹੜਾ ਆ ਉਹ ਇਮੋਸ਼ਨਲ ਕਰਦਾ। ਮੈਂ ਨਹੀਂ ਪਤਾ ਹੀ ਤੈਨੂੰ ਪਾ ਕੇ ਮਤਲਬ ਭੇਜਾਂਗੇ।
ਇਮੋਸ਼ਨਲ ਨਹੀਂ, ਇੱਕ ਬਾਪ ਦੇ ਅੰਦਰ ਬੜੀਆਂ ਸੱਧਰਾਂ ਹੁੰਦੀਆਂ ਨੇ, ਉਹਨੇ ਪਤਾ ਨਹੀਂ ਸੀ ਵੀ ਇਹੋ ਜਿਹੀ ਘਟਨਾ ਵਾਪਰ ਜਾਣੀ।
ਹਾਂ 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 ਬਿਲਕੁਲ ਬਿਲਕੁਲ।
ਕੋਈ ਮਨ 'ਚ ਬੰਦਾ ਮਿੱਥ ਕੇ ਤੇ ਆਇਆ ਨਹੀਂ ਹੁੰਦਾ। ਉਹ ਸਗੋਂ ਮੈਨੂੰ ਲੱਗਦਾ ਤੁਸੀਂ ਹੋਰ ਲੈ ਕੇ ਕਈ ਮਨ 'ਚ ਗੱਲਾਂ ਆਏ ਹੋ ਕਿ ਵੀ ਮੈਂ ਆਪਣੀ ਬੇਟੀ ਦੇ ਵਾਸਤੇ ਆ ਵੀ ਕਰਨਾ, ਇੰਨਾ ਕੁ ਤੇ ਮੇਰੇ ਕੋਲ ਹੈਗਾ, ਇਹ ਜਿਹੜਾ ਹੈਗਾ ਇਹ ਤੇ ਮੇਰੇ ਕੋਲ ਹੈਗਾ ਹੀ ਹੈਗਾ, ਮੇਰੀ ਆਪਣੀ ਪੂੰਜੀ ਹੈ, ਤੇ ਇਸ ਤੋਂ ਵੱਧ ਵੀ ਮੈਂ ਕਰਨਾ, ਹਨਾ?
ਹੂੰ ਹੂੰ ਹੂੰ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹਾਂਜੀ। ਹਾਂਜੀ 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 ਬਿਲਕੁਲ ਬਿਲਕੁਲ ਹਾਂਜੀ ਹਾਂ।
ਤੇ ਉਹ ਉਹ ਅੱਗੇ ਘਟਨਾ ਹੋਰ ਵਾਪਰ ਗਈ, ਸਾਰਾ ਧਰਿਆ ਧਰਾਇਆ ਰਹਿ ਗਿਆ।
ਮਾਹੌਲ ਸਾਰਾ ਜਿਹੜਾ ਉਹ ਜਿਹੜਾ ਕੰਮ ਜਿਹੜਾ ਉਲਟ ਪੁਲਟ ਹੋ ਗਿਆ। ਚਲੋ ਬਾਕੀ ਇਹ ਵੀ ਜਿਸ ਤਰ੍ਹਾਂ ਹੁਣ ਸੱਜਣ ਮਿੱਤਰ ਵੀ ਆਂਦੇ ਵੀ ਤੁਸੀਂ ਦੱਸੋ ਤੁਸੀਂ ਤੁਹਾਨੂੰ ਕਿੱਦਾਂ ਕਰਨੀ ਹੈ। ਮੈਂ ਕਿਹਾ ਵੀ ਨਹੀਂ ਕੋਈ ਗੱਲ ਨਹੀਂ ਵੀ।
ਨਹੀਂ, ਇਹੋ ਜਿਹਾ ਦੱਸਿਆ ਥੋੜ੍ਹੀ ਜਾਂਦਾ ਹੁੰਦਾ ਵੀ ਮੈਂ ਮੈਨੂੰ ਆਹ ਦੇ ਦਿਓ ਜੀ, ਹਨਾ?
<laughs>
ਜੇ ਤੇ ਦੱਸ ਕੇ ਇਸ ਤਰ੍ਹਾਂ ਮੰਗ ਕੇ ਕਰਨਾ ਤਾਂ ਫਿਰ ਤਾਂ ਸਾਰਾ ਕੋਈ ਲੋਕ ਆਪੇ ਇਸ ਤਰ੍ਹਾਂ ਹੀ ਕਰ ਲੈਣ।
ਹਾਂਜੀ ਹਾਂਜੀ ਹਾਂ।
ਇਹ ਇਹ ਤੇ ਦੁਨੀਆਦਾਰੀ ਹੈ ਨਾ ਵੀ ਚਲੋ ਜੇ ਕੋਈ ਥੋੜਾ ਬਹੁਤਾ ਸਹਿਯੋਗ ਕਰ ਸਕਦਾ ਹਨਾ, ਤੇ ਉਹ ਚਲੋ ਕਰਦੇ ਵੀ ਨੇ ਰਿਸ਼ਤੇਦਾਰ ਜਿਹੜੇ ਭੈਣ ਭਰਾ ਹੁੰਦੇ ਨੇ।
ਹਾਂ, ਬਿਲਕੁਲ ਬਿਲਕੁਲ ਹਾਂਜੀ। ਹਾਂ, ਚਲੋ ਹੁੰਦਾ ਹੀ ਹੈ ਬਿਲਕੁਲ।
ਹਾਂ, ਉਹ ਬਹੁਤਾ ਕੋਈ ਕਿਤੇ ਹੀ ਆ ਕੋਈ ਕੋਈ ਇਹੋ ਜਿਹਾ ਰਿਸ਼ਤਾ ਹੋਵੇ ਨਹੀਂ ਤੇ ਹਰ ਕੋਈ ਜਿਹੜਾ ਹੈ ਦਿਨ ਦਿਹਾੜ ਦੇ ਉੱਤੇ, ਪਰ ਉਹ ਜਿਹੜੇ ਆਪ ਆਪਣੇ ਕੋਲੋਂ ਕਰਨਾ ਹੁੰਦਾ, ਪਤਾ ਹੁੰਦਾ ਵੀ ਮੇਰੇ ਕੋਲ ਮੰਨ ਲਓ ਵੀ ਮੇਰਾ ਕੋਈ ਦੋ ਲੱਖ ਖਰਚਾ ਹੈਗਾ ਆ ਤੇ ਮੇਰੇ ਕੋਲ ਉਹ ਢਾਈ ਤਿੰਨ ਲੱਖ ਰੁਪਈਆ ਪਿਆ ਤੇ ਮੈਨੂੰ ਕੋਈ ਟੈਨਸ਼ਨ ਨਹੀਂ ਜੀ, ਮੈਂ ਆਪਣਾ ਕਾਰਜ ਨੇਪਰੇ ਚਾੜ ਲੈਣਾ।
ਹੂੰ। ਹਾਂਜੀ ਹਾਂਜੀ। ਹਾਂਜੀ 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 ਹਾਂ। ਹਾਂਜੀ ਹਾਂਜੀ ਹਾਂ।
ਤੇ ਜੇ ਉਹ ਤਿੰਨ ਲੱਖ ਦਾ ਤਿੰਨ ਲੱਖ ਹੀ ਚਲੇ ਜਾਵੇ, ਬੰਦਾ ਖਾਲੀ ਹੋ ਕੇ ਬਹਿ ਜੇ, ਖਾਲੀ ਹਨਾ
ਹਾਂਜੀ। ਅਬ ਖਾਲੀ ਵੇਖ ਕੇ ਦੇਖੋ ਮੁਸ਼ਕਲਾਂ ਤੇ ਆਉਂਦੀਆਂ, ਹੁਣ ਭੰਨ ਤੋੜ ਕਰਨੀ ਪੈਂਦੀ ਕਿਤੇ ਨਾ ਕਿਤੇ।
ਕਰਨੀ ਪੈਂਦੀ।
ਸੋ ਇਹ ਹੈ ਵੀ ਚਲੋ ਹੁਣ ਕਾਰਜ ਦੇ ਕੀ ਗੱਲ ਭਾਵੇਂ ਇੱਕ ਇੱਕ ਦੋ ਇੱਕ ਗੱਲਾਂ ਹੋਰ ਹੁੰਦੀਆਂ ਨੇ, ਜਿਸ ਤਰ੍ਹਾਂ ਵੀ ਮੈਸੇਜ ਹੁੰਦੀ ਤੇ ਫਿਰ ਭਾਵੇਂ ਨਾ ਹੀ ਪਾਉਂਦੇ, ਉਹਦੇ ਕਰਕੇ ਕਈ ਚੀਜ਼ਾਂ ਨੂੰ ਸਾਨੂੰ ਘਾਟਾਂ ਪੂਰੀਆਂ ਕਰਨਾ ਕਰਕੇ ਉਹ ਬੱਚਿਆਂ ਦੀਆਂ ਹੋਰ ਸੱਧਰਾਂ ਮਤਲਬ ਡਬਲ ਕਰਨੀਆਂ ਪੈਂਦੀਆਂ ਨੇ।
ਹਾਂ, ਬੱਚੇ ਭਾਵੇਂ ਨਾ ਵੀ ਕਰਨ ਪਰ ਆਪਣੇ ਮਨ 'ਚ ਹੁੰਦਾ ਕਿ ਮੇਰੇ ਕੋਲ ਕਿਤੇ ਘੱਟ ਨਾ ਰਹਿ ਜਾਏ, ਮੇਰੇ ਬੱਚੇ ਸਾਰੀ ਉਮਰ ਮਨ ਤੇ ਨਾ ਇਹ ਸੋਚਦੇ ਰਹਿਣ ਵੀ ਸਾਡੀ ਮਾਂ ਹੁੰਦੀ ਤੇ ਉਹਨੇ ਆਹ ਸਾਡੇ ਲਈ ਕਰ ਦੇਣਾ ਸੀ, ਸਾਡੇ ਲਈ ਆਹ ਕਰ ਦੇਣਾ ਸੀ।
ਹਾਂ, ਹਾਂਜੀ ਬਿਲਕੁਲ। ਘੱਟ ਅਸਲ 'ਚ ਹਾਂ। ਹਾਂ ਹਾਂ ਬਿਲਕੁਲ ਬਿਲਕੁਲ। ਹਾਂ, ਉਹ ਦੋਵੇਂ ਬੰਨੇ ਅਸਲ 'ਚ ਪਿਆਰ ਜਿਹਾ ਚੱਲਦਾ ਰਹਿੰਦਾ ਨਾ, ਜਿਸ ਤਰ੍ਹਾਂ ਹੁਣ ਜਿਸ ਤਰ੍ਹਾਂ ਬੱਚੇ ਬਾਹਰ ਆਸਟ੍ਰੇਲੀਆ, ਇਸ ਤਰ੍ਹਾਂ ਮੈਨੂੰ ਉਹਨਾਂ ਨੂੰ ਪੁੱਛਣਾ ਵੀ ਬੱਚੇ ਨੇ ਵੀ ਡੈਡੀ ਜੀ ਤੁਹਾਨੂੰ ਫੋਨ ਕਿਹੜਾ ਚਾਹੀਦਾ ਦੱਸੋ, ਤੁਹਾਨੂੰ ਆਈਫੋਨ ਭੇਜਿਆ ਵੀ ਮੈਨੂੰ।
ਚੱਲਦਾ ਰਹਿੰਦਾ। ਹੂੰ।
ਤੇ ਜਿਸ ਤਰ੍ਹਾਂ ਇੱਕ ਪਿੱਛੇ ਜਿਹੇ ਇੱਕ ਬੰਦਾ ਹੁੰਦਾ, ਯਾਰ ਸਾਡੀ ਬੇਟੀ ਨੇ ਸਾਨੂੰ ਨਹੀਂ ਭੇਜਿਆ।
ਅੱਛਾ।
ਤੇ ਮੈਂ ਕਿਹਾ ਵੀ ਗੱਲ ਅਸਲ 'ਚ ਵੀ ਤੁਹਾਡੀ ਅਸਲ 'ਚ ਵਾਈਫ ਜਿਉਂਦਾ ਜੀ, ਕਿਉਂਕਿ ਮੇਰੇ ਉਹਨਾਂ ਨੂੰ ਪਤਾ ਵੀ ਸਾਡੀ ਮਾਂ ਨਹੀਂ ਹੈਗੀ, ਤੇ ਉਹਨਾਂ ਨੂੰ ਉਹਦਾ ਉਹਦੀ ਜਗ੍ਹਾ ਨੂੰ ਕਵਰ ਕਰਨ ਦੇ ਲਈ ਬੱਚੇ ਕਈ ਵਾਰ ਇੱਕ ਪਿਆਰ ਕੋਸ਼ਿਸ਼ ਕਰਦੇ ਨੇ ਵੀ ਵੀ ਅਸੀਂ ਹਰ ਆਪਣੇ ਡੈਡੀ ਦੀ ਜਿਹੜੀ ਸਦਰ ਪੂਰੀ ਕਰਨੀ।
ਜਿੰਦਾ। ਕੋਸ਼ਿਸ਼ ਕਰਦੇ ਆ ਹਨਾ, ਕੋਸ਼ਿਸ਼ ਸਦਰ ਪੂਰੀ ਕਰੀਏ।
ਮਤਲਬ ਕਈ ਵਾਰ ਮੈਂ ਬੜਾ ਡੱਕਣ ਦੇ ਬਾਵਜੂਦ ਮੈਨੂੰ ਮਤਲਬ ਆਈਫੋਨ ਲੈ ਕੇ ਦਿੱਤਾ ਉਹਨਾਂ ਨੇ।
ਹੂੰ।
ਮਤਲਬ ਬੱਚਿਆਂ ਦੇ ਮਨ 'ਚ ਵੀ ਪਿਆਰ ਆਉਂਦਾ ਵੀ ਅਸੀਂ ਉਹ ਜਗ੍ਹਾ ਕਵਰ ਕਰਨੀ, ਤੇ ਸਾਡੇ ਮਨ 'ਚ ਵੀ ਹੁੰਦਾ ਵੀ ਜਿਹੜੀ ਆ ਉਹ ਜਿਹੜੀ ਮਿਸਜ ਦੀ ਜਿਹੜੀ ਆ ਉਹ ਉਹਦੀਆਂ ਸਦਰਾਂ ਜਿਹੜੀਆਂ ਸੀ ਉਹ ਆਪਾਂ ਪੂਰੀਆਂ ਕਰਨੀਆਂ।
ਤੇ ਇਹ ਇਹ ਅ, ਗੁਰੂ ਘਰ ਦੇ ਕੀਰਤਨੀ ਹੋ, ਪਰਮਾਤਮਾ ਅੱਗੇ ਵੀ ਰੋਸ ਕੀਤਾ ਜਾ ਕੇ ਕਿ ਨਹੀਂ?
ਹਾਂਜੀ। <laughs> ਨਹੀਂ, ਅ ਜਿਹੜਾ ਪ੍ਰਮਾਤਮਾ ਉਹਦੇ ਸਰਬ ਕਲਾ ਸਮਰੱਥ ਹੈ, ਕਿਉਂਕਿ ਜੇ ਅਸੀਂ ਇੱਕ ਦੁਨਿਆਵੀ ਜਿਹੜਾ ਮਾਂ ਮਾਤਾ ਪਿਤਾ ਹੈ ਉਹ ਇੰਨਾ ਆਪਣੇ ਬੱਚਿਆਂ ਨਾਲ ਕਰਦਾ।
ਹਾਂ।
ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਉ ਪ੍ਰਤੀਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ, ਸਹਿਜੇ ਸਹਿਜ ਖਲਾਇਂਦਾ ਨਹੀਂ ਕਰਦਾ ਆਲਕ, ਔਗਣ ਕੋ ਨਾ ਚਿਤਾਰਦਾ ਗਲ ਛੇਤੀ ਲਾਇਕ, ਮੂੰਹ ਮੰਗਾ ਸੋਈ ਦੇਵੰਦਾ ਹਰ ਪਿਤਾ ਸੁਖਦਾਇਕ।
ਕਿਆ ਬਾਤ ਹੈ।
ਉਹ ਮਾਤਾ ਪਿਤਾ ਸਾਡਾ। ਤੇ ਜੇ ਮੈਨੂੰ ਇੱਦਾਂ ਲੱਗਦਾ ਜੇ ਕਿ ਮਾਂ ਪਿਓ ਜਦੋਂ ਵੀ ਚਪੇੜ ਮਾਰਦਾ ਆਪਣੇ ਬੱਚੇ ਦੀ, ਮੈਨੂੰ ਲੱਗਦਾ ਕਿ ਭਵਿੱਖ ਵਾਸਤੇ ਮਾਰਦਾ। ਜੇ ਕੋਈ ਉਹਨੇ, ਕਿਉਂਕਿ ਉਹ ਉਹ ਸਾਡੀਆਂ ਸਦਰਾਂ ਹੀ ਉਹ ਇੰਨੀਆਂ ਨੇ ਵੀ ਉਹ ਅਸੀਂ ਮਾਤਾ ਪਿਤਾ ਨੂੰ ਅਸੀਂ ਸਮਝਦੇ ਨਹੀਂ, ਕਿਉਂਕਿ ਜੇ ਸਮਝੀਏ ਤੇ ਜੇ ਉਹਨੇ ਚਪੇੜ ਮਾਰੀ ਹੈ, ਮੈਨੂੰ ਮੈਨੂੰ ਲੱਗਦਾ ਕਿ ਜਦੋਂ ਮਾਂ ਕੋਈ ਵੀ ਆਪਣੇ ਬੱਚੇ ਨੂੰ ਇੱਕ ਚਪੇੜ ਮਾਰਦੀ ਹੈ ਨਾ, ਤੇ ਉਹ ਵਾਰ-ਵਾਰ ਆਪਣੇ ਆਪ ਨੂੰ ਕੋਸਦੀ ਤੇ ਆਪਣੇ ਸੀਨੇ ਨਾਲ ਵੀ ਲਾਉਂਦੀ ਹੈ, ਵਾਰ-ਵਾਰ ਉਹਦਾ ਮੂੰਹ ਚੁੰਮਦੀ ਹੈ, ਸੁੱਤੇ ਤੇ ਵੀ ਆਪਣੇ ਆਪ ਤੋਂ ਉਹਨੂੰ ਵੀ ਮੈਂ ਚੰਦਰੀ ਨੇ ਕਿਉਂ ਆਪਣੇ ਬੱਚੇ ਨੂੰ ਮਾਰਿਆ।
ਹੂੰ। ਹਾਂ।
ਤੋ ਇਹ ਭਾਵਨਾਵਾਂ ਜਿਹੜੀਆਂ ਨੇ ਅਸੀਂ ਮਤਲਬ ਸਮਝਣ ਤੋਂ ਔਖੀਆਂ ਨੇ, ਇਸ ਕਰਕੇ ਸਾਨੂੰ ਪਰਮਾਤਮਾ ਤੇ ਗਿਲਾ ਨਹੀਂ, ਪੂਰਨ ਭਰੋਸਾ।
ਹੂੰ। ਨਹੀਂ, ਇਹ ਤੇ ਤੁਹਾਡਾ ਬੜਾ ਵੱਡਾ ਜਿਗਰਾ ਹੈ ਕਿ ਪਰਮਾਤਮਾ ਪ੍ਰਤੀ ਤੁਸੀਂ ਵਿਸ਼ਵਾਸ ਪ੍ਰਗਟ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ, ਪਰਮਾਤਮਾ।
ਚਲੋ ਮੈਨੂੰ ਤੇ ਇਹ ਆ ਵੀ ਅਜਿਹੇ ਲੋਕਾਂ ਨੂੰ ਨੱਥ ਪੈਣੀ ਚਾਹੀਦੀ ਹੈ ਜਿਹੜੇ ਅਜਿਹੇ ਅ, ਭੈੜੀ ਮਨਸ਼ਾ ਰੱਖਦੇ ਨੇ, ਸਮਾਜ ਵਿਰੋਧੀ ਅਨਸਰ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ।
ਕਾਨੂੰਨ ਦੇ ਵੈਸੇ ਹੱਥ ਬਹੁਤ ਲੰਬੇ ਨੇ, ਹੋ ਸਕਦਾ ਜਲਦੀ ਇਹਨਾਂ ਤੱਕ ਪਹੁੰਚ ਜਾਣ। ਥੋੜ੍ਹੀਆਂ ਬਹੁਤੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਵੀ ਨੇ।
ਹਾਂਜੀ ਹਾਂਜੀ, ਬਿਲਕੁਲ।
ਪਰਮਾਤਮਾ ਕਰੇ ਕਿ ਤੁਹਾਡੀ ਹੱਕ ਹਲਾਲ ਦੀ ਕਮਾਈ ਹੈ ਵਾਪਸ ਮੋੜ ਆਵੇ ਤੇ ਅਜਿਹੇ ਜਿਹੜੇ ਲੋਕ ਆ ਉਹ ਜੋ ਉਹਨਾਂ ਸਜ਼ਾ ਕੀਤੀ ਹੈ, ਜੋ ਜੁਰਮ ਕੀਤਾ, ਉਹਦੀ ਕਾਨੂੰਨ ਮੁਤਾਬਕ ਸਜ਼ਾ ਭੁਗਤਣ ਤੇ ਕਾਨੂੰਨ ਉਹਨਾਂ ਨੂੰ ਆਪਣੇ ਦਾਇਰੇ 'ਚ ਲੈ ਆਵੇ।
ਬਿਲਕੁਲ ਜੀ, ਹਾਂਜੀ ਹਾਂਜੀ। ਹਾਂਜੀ, ਬਿਲਕੁਲ। ਬਿਲਕੁਲ। ਬਿਲਕੁਲ ਜੀ, ਬਿਲਕੁਲ।
ਸੋ ਬਹੁਤ ਬਹੁਤ ਧੰਨਵਾਦ ਹੈ ਦੋਸਤੋ। ਕੋਈ ਮਨ 'ਚ ਹੈਗੀ ਗੱਲ ਕਰਨ ਵਾਲੀ ਜੀ?
ਨਹੀਂ, ਬਸ ਕੋਈ ਨਹੀਂ, ਬਸ ਇਹ ਹੈ ਵੀ ਜਿਹੜਾ ਕਿਤੇ ਜੇ ਵੀਡੀਓ ਕਿਤੇ ਉਹਨਾਂ ਤੱਕ ਵੀ ਪਹੁੰਚਦੀ ਹੈ ਤਾਂ ਉਹਨਾਂ ਨੂੰ ਵੀ ਮੈਸੇਜ ਹੈ ਵੀ ਵੀ ਕੰਜਰੋ ਕੋਈ ਸ਼ਰਮ ਕਰੋ ਥੋੜ੍ਹੀ ਬਹੁਤੀ, ਵੀ ਕਿਉਂਕਿ ਇਹ ਤੁਹਾਡੇ ਵਾਸਤੇ ਕੰਮ ਚੰਗਾ ਨਹੀਂ, ਮਿਹਨਤ ਦੀ ਕਰੋ, ਹੱਕ ਹਲਾਲ ਦੀ ਖਾਓ। ਹੁਣ ਜੇ ਤੁਸੀਂ ਫੜੇ ਗਏ ਤੇ ਪਤਾ ਨਹੀਂ ਕਿੰਨੇ ਸਾਲ ਤੁਹਾਡੇ ਜੇਲ੍ਹਾਂ 'ਚ ਲੰਘ ਜਾਣੇ ਨੇ, ਕੀ ਤੁਹਾਡਾ ਹਾਲਤ ਬਣ।
ਚਲੋ ਮੈਂ ਮੈਂ ਤੇ ਇਹ ਵੇਖੋ ਤੁਹਾਡੀ ਭਾਵਨਾ ਵੇਖੀ ਗੁਰੂ ਪ੍ਰਤੀ, ਅਰਦਾਸ ਕਰਦੇ ਆ ਕਿ ਅਜਿਹੇ ਜਿਹੜੇ ਲੋਕ ਆ ਜਲਦੀ ਕਾਨੂੰਨ ਦੀ ਗ੍ਰਿਫਤ 'ਚ ਆਉਣ, ਕਿਉਂਕਿ ਇਹ ਸੁਧਰਨ ਵਾਲੇ ਨਹੀਂ ਹੁੰਦੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ।
ਇਹਨਾਂ ਨੇ ਪਤਾ ਨਹੀਂ ਹੋਰ ਕਿੰਨੇ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਉਣਾ ਹੁੰਦਾ, ਹਨਾ।
ਕਿੰਨਾ ਨੁਕ- ਨੁਕਸਾਨ ਪਹੁੰਚਾਉਣਾ, ਹਾਂਜੀ, ਬਿਲਕੁਲ, ਹਾਂ।
ਤੁਸੀਂ ਤੇ ਸਬਰ ਕਰ ਲਿਆ, ਵੱਡੇ ਦਿਲ ਵਾਲੇ ਹੋ, ਤੇ ਕਈ ਵਿਚਾਰੇ ਹੁੰਦੇ ਜਿਨ੍ਹਾਂ ਦੀ ਜਿਨ੍ਹਾਂ ਕੋ ਮੇਰੇ ਖਿਆਲ ਉਹਨਾਂ ਫੜ ਤੜ ਕੇ ਇਕੱਠਾ ਕੀਤਾ ਹੁੰਦਾ ਆਪਣਾ ਕੰਮ ਕਰਨ ਹਨਾ, ਸਿਰੇ ਚੜ੍ਹਨ ਲਈ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਬਿਲਕੁਲ, ਹਾਂਜੀ। ਵੀ ਮਿਹਨਤ ਕਰਨੀ ਨਹੀਂ ਤੇ ਚਲੋ ਬਾਕੀ ਜੋ ਪ੍ਰਮਾਤਮਾ ਕਰਦਾ ਹੈ, ਭਰੋਸਾ ਤੇ।
ਮਿਹਨਤ ਕਰਨੀ ਨਹੀਂ ਇਹਨਾਂ ਲੋਕਾਂ ਨੇ, ਬਾਕੀ ਪਰਮਾਤਮਾ ਦੇ ਹੱਥ। ਸੋ ਦੋਸਤੋ, Rozana Dastak ਨਾਲ ਜੁੜੇ ਰਹਿਣਾ। ਕੋਸ਼ਿਸ਼ ਕਰਾਂਗੇ ਕਿ ਹਰ ਉਸ ਆਵਾਜ਼ ਨੂੰ ਤੁਹਾਡੇ ਨਾਲ ਸਾਂਝੀ ਕਰਦੇ ਰਹੀਏ ਜਿਨ੍ਹਾਂ ਦੇ ਨਾਲ ਵੀ ਕੋਈ ਨਾ ਕੋਈ ਘਟਨਾ ਵਾਪਰੀ ਜਾਂ ਕੋਈ ਆਪਣੇ ਹੁਨਰ ਨੂੰ ਸਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਸੋ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।